ਸਵਾਗਤ।
ਸਵਾਗਤ।
Gallan Te Geet ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਤੁਹਾਡਾ ਹਰਮਨ ਪਿਆਰਾ ਪ੍ਰੋਗਰਾਮ Gallan Te Geet, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਨਾਲ ਨਾਲ ਕਿਸੇ ਵਿਸ਼ੇ ਤੇ ਗੱਲਾਂ ਤੇ ਨਾਲ ਨਾਲ ਗੀਤ ਲੈ ਕੇ ਹਾਜ਼ਰ ਹਾਂ ਜਿਸ ਦੋਨੋਂ ਮੈਂ ਸ਼ਿਵਾਜੀ ਆਰਿਅਨ
ਤੇ ਮੈਂ ਅਮਨਦੀਪ ਕੌਰ। ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਪੰਜਾਬੀ ਸੱਭਿਆਚਾਰ, ਵਿਰਾਸਤ ਸਾਡੀ ਬਹੁਤ ਅਮੀਰ ਹੈ, ਕਿਉਂਕਿ ਜਿੱਥੇ ਵੀ ਪੰਜਾਬੀ ਜਾਂਦੇ ਨੇ, ਪੰਜਾਬੀ ਸਿਰਫ ਇੱਕ ਨਹੀਂ ਬਲਕਿ ਦੋ ਤਿੰਨ ਗੱਲਾਂ ਕਰਕੇ ਮਸ਼ਹੂਰ ਨੇ।
ਹੂੰ ਹੂੰ ਹੂੰ
ਉਹ ਕਿਹੜੀਆਂ ਗੱਲਾਂ ਨੇ ਜੀ? ਕਹਿੰਦੇ ਪੰਜਾਬੀ ਖੁੱਲ੍ਹਾ ਖਾਂਦੇ ਪੀਂਦੇ ਨੇ, ਸੁਭਾਅ ਦੇ ਬੜੇ ਮਸਤ ਹੁੰਦੇ ਨੇ, ਹੈਂ, ਤੇ ਉਸ ਦੇ ਨਾਲ ਨਾਲ ਪਹਿਨਣਾ ਪਚਰਨਾ ਪੰਜਾਬੀਆਂ ਨੂੰ ਬੜਾ ਸ਼ੌਕ ਹੁੰਦਾ ਹੈ।
ਜੀ ਹੂੰ ਵਾਹ ਵਾਹ ਵਾਹ।
ਠੀਕ ਹੈ, ਇਸੇ ਕਰਕੇ ਪੰਜਾਬੀ ਜਾਣੇ ਜਾਂਦੇ ਨੇ। ਔਰ ਸਾਡੀ ਅਮੀਰ ਵਿਰਾਸਤ ਦੀ ਗੱਲ ਕਰੀਏ ਤਾਂ ਅਸੀਂ ਦੇਖਿਆ ਕਿ ਸਾਡੀ ਵਿਰਾਸਤ ਕਰਕੇ ਹੀ ਅਸੀਂ ਜਾਣੇ ਜਾਂਦੇ ਹਾਂ, ਹੈ ਨਾ।
ਹੂੰ
ਔਰ ਅੱਜ ਦਾ ਸਾਡਾ ਜੋ ਵਿਸ਼ਾ ਹੈ, ਉਹ ਅਸੀਂ ਹਰ ਵਾਰੀ ਜਿਸ ਜਿਸ ਤਰ੍ਹਾਂ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ, ਸਾਡਾ ਵਿਸ਼ਾ ਵੀ ਇਸੇ ਤਰ੍ਹਾਂ ਕੁਛ ਢੁਕਦਾ ਜੀ। ਤੇ ਤੁਸੀਂ ਸਾਡਾ ਅੱਜ ਦਾ ਵਿਸ਼ਾ ਨੋਟ ਕਰ ਲਓ।
ਜੀ ਜੀ।
ਸਾਡਾ ਅੱਜ ਦਾ ਵਿਸ਼ਾ ਹੈ ਜੀ ਪੰਜਾਬੀ ਜੀਵਨ ਰਹਿਤਲ ਤੇ ਸੱਭਿਆਚਾਰ ਦੇ ਬਦਲਦੇ ਨਕਸ਼।
ਹੂੰ
ਇਸ ਵਿਸ਼ੇ ਤੇ ਗੱਲ ਕਰਨ ਦੇ ਲਈ ਤੁਸੀਂ ਸਾਡੇ ਨਾਲ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ: 0181 281 4261, 0181 281 4264। ਔਰ ਇੱਕ ਗੱਲ ਦਾ ਖਾਸ ਤੁਸੀਂ ਧਿਆਨ ਰੱਖਣਾ, ਜਦੋਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਹੋਵੋ ਤਾਂ ਆਪਣੇ ਟੀਵੀ ਸੈੱਟ ਦੀ ਵੋਲਿਊਮ ਪਲੀਜ਼ ਘੱਟ ਕਰ ਲੈਣਾ, ਤਾਂ ਜੋ ਆਪਾਂ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਡੇ ਨਾਲ ਗੱਲ ਕਰ ਸਕੀਏ।
ਹੂੰ ਕਿਆ ਬਾਤ ਹੈ ਜੀ, ਬਹੁਤ ਪਿਆਰੀ ਪਿਆਰੀਆਂ ਗੱਲਾਂ ਜਿਹੜੀਆਂ ਸਾਡੇ ਦਰਸ਼ਕਾਂ ਨਾਲ ਤੁਸੀਂ ਕਰ ਲਈਆਂ। ਔਰ ਦਰਸ਼ਕੋ, ਹੁਣ ਵੇਲਾ ਹੋ ਰਿਹਾ ਕਿ ਅਸੀਂ ਆਪਣੇ ਉਸ ਮਹਿਮਾਨ ਦੇ ਨਾਲ ਤੁਹਾਡਾ ਤਾਰੁਫ਼ ਕਰਾਈਏ ਜਿਹੜੇ ਆਪਣੀਆਂ ਵਧੀਆ ਵਧੀਆ ਪਿਆਰੇ ਪਿਆਰੀਆਂ ਸਿਆਣੀਆਂ ਸਿਆਣੀਆਂ ਗੱਲਾਂ ਇੱਥੇ ਲੈ ਕੇ ਆਏ ਨੇ, ਤਾਂ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਦਾ ਸਬਜੈਕਟ ਹੈ, ਜੋ ਵਿਸ਼ਾ ਹੈ, ਉਹਦੇ ਤੇ ਡਿਸਕਸ਼ਨ ਹੋ ਸਕੇ। ਔਰ ਜਸਵੀਰ ਰਾਣਾ ਜੀ, ਜੋ ਕਿ ਇੱਕ ਨਾਵਲਕਾਰ ਵੀ ਨੇ, ਇੱਕ ਕਹਾਣੀਕਾਰ ਨੇ, ਤਿੰਨ ਕਹਾਣੀ ਸੰਗ੍ਰਹਿ ਇਹਨਾਂ ਦੇ ਛਪ ਚੁੱਕੇ ਨੇ, ਕਹਾਣੀਆਂ ਦੇ ਨਾਲ ਨਾਲ ਨਾਵਲ ਵੀ ਲਿਖ ਚੁੱਕੇ ਨੇ ਔਰ ਕਿੱਤੇ ਵਜੋਂ ਸਿੱਖਿਆ ਦੇ ਖੇਤਰ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਗੌਰਮੈਂਟ ਸਕੂਲ ਦੇ ਵਿੱਚ ਭਨਭੌਰਾ ਪਿੰਡ ਤੋਂ। ਖਾਸ ਤੌਰ ਤੇ ਅੱਜ ਇੱਥੇ ਪਹੁੰਚੇ ਨੇ। ਰਾਣਾ ਜੀ, ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ, ਹੱਥ ਜੋੜ ਕੇ ਜੀ।
Thank you ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਜੀ
ਜੀ, ਔਰ ਸ਼ੁਰੂਆਤ ਪ੍ਰੋਗਰਾਮ ਦੀ, ਕਿਉਂਕਿ ਪੰਜਾਬੀ ਜੀਵਨ ਰਹਿਤਲ ਦੇ ਬਾਰੇ ਗੱਲਾਂ ਬਾਤਾਂ ਨੇ ਔਰ ਇੱਕ ਲਿਆਕਤ ਬਣਦੀ ਹੈ ਕਿ ਕਹਿੰਦੇ ਨੇ ਤਹਿਜ਼ੀਬ ਹੈ ਸਾਡੀ ਕਿ ਲੇਡੀਜ਼ ਫਸਟ।
ਜੀ
ਜੀ
ਜੀ, thank you, thank you ਜੀ। ਜਿਸ ਤਰ੍ਹਾਂ ਕਿ ਰਾਣਾ ਸਾਹਿਬ, ਸਾਡਾ ਅੱਜ ਦਾ ਵਿਸ਼ਾ ਜੀ ਪੰਜਾਬੀ ਜੀਵਨ ਰਹਿਤਲ ਤੇ ਸੱਭਿਆਚਾਰ ਦੇ ਬਦਲਦੇ ਨਕਸ਼।
ਹਾਂਜੀ।
ਔਰ ਮੇਨ ਆਪਾਂ ਇਸੇ ਗੱਲ ਤੇ ਦੇਖਦੇ ਹਾਂ ਕਿ ਜੀਵਨ ਰਹਿਤਲ ਕੀ ਹੈ। ਔਰ ਜੀਵਨ ਰਹਿਤਲ ਜਿਸ ਤਰ੍ਹਾਂ ਦੇਖਿਆ ਕਿ ਅੱਜ ਦੇ ਸਮੇਂ ਵਿੱਚ ਸਾਡੀ ਜਰਖੇਜ਼ ਹੁੰਦੀ ਜਾ ਰਹੀ ਹੈ, ਇਸ ਦੇ ਕੀ ਕਾਰਨ ਨੇ?
ਜਿੱਥੇ ਬੰਦਾ ਰਹਿੰਦਾ ਹੈ, ਜਿੱਥੇ ਉਹ ਜਿਉਂਦਾ ਹੈ, ਉਸ ਧਰਾਤਲ ਨੂੰ, ਉਸ ਧਰਤੀ ਨੂੰ, ਉਸ ਜ਼ਮੀਨ ਨੂੰ, ਉਸ ਤਲ ਨੂੰ ਅਸੀਂ
ਹੂੰ ਜੀ
ਜੀ।
ਉਹਦੀ ਜੀਵਨ ਰਹਿਤਲ ਕਹਿੰਦੇ ਹਾਂ।
ਜੀ
ਹੂੰ
ਹੁਣ ਜਦੋਂ ਅਸੀਂ ਪੰਜਾਬੀ ਬੰਦੇ ਦੀ ਜੀਵਨ ਰਹਿਤਲ ਦੀ ਗੱਲ ਕਰਦੇ ਹਾਂ
ਜੀ।
ਬਿਲਕੁਲ।
ਤਾਂ ਇਹਦੇ ਬਾਰੇ ਦੋ ਗੱਲਾਂ ਖਾਸ ਤੌਰ ਦੇ ਉੱਤੇ ਕਰਨ ਵਾਲੀਆਂ ਨੇ।
ਹੂੰ ਹੂੰ
ਪਹਿਲੀ ਗੱਲ ਕਿ ਇਹ ਬੜੀ ਸਿਰਜਣਾਤਮਿਕ ਹੈ, ਦੂਸਰੀ ਗੱਲ ਕਿ ਇਹ ਬੜੀ ਜ਼ਰਖੇਜ਼ ਹੈ।
ਹੂੰ।
ਸਿਰਜਣਾਤਮਿਕ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਹੈ ਕਿ ਇਸ ਧਰਤੀ ਦੇ ਉੱਤੇ, ਇਸ ਜ਼ਮੀਨ ਦੇ ਉੱਤੇ, ਇਸ ਰਹਿਤਲ ਦੇ ਉੱਤੇ ਵੇਦਾਂ ਤੇ ਗ੍ਰੰਥਾਂ ਦੀ ਸਿਰਜਣਾ ਹੋਈ।
ਹੂੰ ਹੂੰ
ਜੀ।
ਸਾਡੇ ਗੁਰੂਆਂ, ਪੀਰਾਂ, ਫਕੀਰਾਂ ਦੇ ਜਿਹੜੇ ਕਦਮ ਨੇ, ਉਹਨਾਂ ਦੀ ਪੈੜ ਚਾਲ ਹੈ, ਇੱਥੇ ਸੁਣਾਈ ਦਿੰਦੀ ਹੈ।
ਹੂੰ ਹੂੰ ਹੂੰ
ਹੂੰ।
ਹਵਾ ਦੇ ਵਿੱਚ ਅਸੀਂ ਫਿਜ਼ਾ ਦੇ ਵਿੱਚ ਮਹਿਸੂਸ ਕਰਦੇ ਹਾਂ ਤਾਂ ਉਹਨਾਂ ਦੇ ਇਲਾਹੀ ਬੋਲ ਨੇ ਜਿਹੜੇ, ਉਹ ਸਾਨੂੰ
ਹੂੰ।
ਹੂੰ ਹੂੰ ਹੂੰ
ਗੂੰਜਦੇ ਸੁਣਾਈ ਦਿੰਦੇ ਨੇ।
ਕੀ ਬਾਤ ਹੈ।
ਹੂੰ ਹੂੰ
ਜਦੋਂ ਵੀ ਕੋਈ ਬੰਦਾ ਇਸ ਜ਼ਮੀਨ ਤੇ, ਇਸ ਰਹਿਤਲ ਤੇ, ਇਸ ਧਰਤੀ ਤੇ, ਹੈ ਨਾ, ਤਲ ਤੇ,
ਹੂੰ।
ਹੂੰ।
ਪੰਜਾਬ ਦੀ ਤੇ ਜੰਮਦਾ,
ਹੂੰ।
ਜੀ ਜੀ ਜੀ।
ਤਾਂ ਸਿਰਜਣਾਤਮਿਕਤਾ ਹੈ ਜਿਹੜੀ ਉਹਦੇ ਖੂਨ ਦੇ ਵਿੱਚ ਹੀ, ਜੀਨਸ ਦੇ ਵਿੱਚ ਹੀ ਲੈ ਕੇ ਉਹ ਜੰਮਦਾ।
ਕੀ ਬਾਤ ਹੈ।
ਹੂੰ
ਅੱਛਾ, ਦੂਸਰੀ ਗੱਲ, ਜ਼ਰਖੇਜ ਇਹ ਇਸ ਤਰ੍ਹਾਂ ਹੈ
ਹੂੰ।
ਹੂੰ।
ਕਿ ਜਿਵੇਂ ਮਿਸਾਲ ਦੇਵਾਂ ਮੈਂ, ਸਿਰਜਣਾਤਮਿਕ
ਹੂੰ।
ਜੀ।
ਕਿਸਾਨ ਹੈ।
ਹੂੰ ਹੂੰ।
ਕਿਸਾਨ ਖੇਤੀ ਪ੍ਰਧਾਨ ਸੂਬਾ ਪੰਜਾਬ,
ਜੀ।
ਹੂੰ।
ਖੇਤ ਦੇ ਵਿੱਚ ਹਲ ਵਾਹੁੰਦਾ।
ਹੂੰ।
ਹੂੰ ਹੂੰ
ਹਲ ਵਾਹੁੰਦਾ ਵਾਹੁੰਦਾ ਜਦੋਂ ਉਹ ਸਿਆੜ ਕੱਢਦਾ
ਹੂੰ।
ਹੂੰ
ਤਾਂ ਉਹ ਕੋਈ ਸਕੇਲ ਜਾਂ ਫੋਟਾ ਲੈ ਕੇ ਲਾਈਨ ਨਹੀਂ ਲਾਉਂਦਾ,
ਹੂੰ।
ਹੂੰ।
ਸਿੱਧਾ ਫਲ ਸਿੱਧਾ ਸਿਆੜ ਨਹੀਂ ਕੱਢਦਾ।
ਬਿਲਕੁਲ।
ਉਹ ਬਿਨਾਂ ਲਾਈਨ ਤੋਂ ਸਿੱਧਾ ਜਿਹੜਾ ਸਿਆੜ ਕੱਢਦਾ ਹਲ ਨਾਲ,
ਸਹੀ ਗੱਲ। ਹੂੰ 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 ਹੂੰ।
ਹੂੰ।
ਮੈਨੂੰ ਲੱਗਦਾ ਉਹਦੀ ਇਹ ਵੱਡੀ ਸਿਰਜਣਾਤਮਿਕਤਾ ਹੈ, ਉਹਦੀ
ਕੀ ਬਾਤ ਹੈ।
ਕਿਆ ਬਾਤ ਹੈ, ਵਾਕਈ ਸਹੀ ਗੱਲ ਹੈ ਜੀ।
ਵੱਡੀ ਕਲਾਤਮਿਕਤਾ ਹੈ, ਹੈ ਨਾ। ਹੁਣ ਉਹੀ ਬੰਦਾ ਜਦੋਂ ਫਸਲ ਲਗਾਉਂਦਾ ਤਾਂ ਘਰ ਆਉਂਦੀ ਆ,
ਹੂੰ ਹੂੰ ਹੂੰ। ਜੀ।
ਹੂੰ।
ਹੂੰ ਹੂੰ
ਔਰ ਘਰ ਫਸਲ ਆਉਂਦੀ ਆ, ਦਾਣੇ ਆਉਂਦੇ ਨੇ, ਆਰਥਿਕਤਾ ਮਜ਼ਬੂਤ ਹੁੰਦੀ ਹੈ,
ਹੂੰ।
ਹੂੰ
ਸੁਪਨੇ ਨੇ ਜਿਹੜੇ ਉੱਗਦੇ ਨੇ ਫਸਲ ਦੇ ਨਾਲ ਨਾਲ,
ਹੂੰ ਹੂੰ ਹੂੰ
ਹੂੰ।
ਸੋਚਾਂ, ਖਿਆਲ, ਹੈ ਨਾ, ਰਿਸ਼ਤੇ ਉੱਗਦੇ ਨੇ।
ਹੂੰ।
ਇਸ ਤਰ੍ਹਾਂ ਦਾ ਹੈ ਜ਼ਰਖੇਜ਼।
ਰਾਣਾ ਸਾਹਿਬ, ਇੱਕ ਗੱਲ ਮੈਂ ਇੱਥੇ ਜ਼ਰੂਰ ਪੁੱਛਣੀ ਚਾਹਾਂਗਾ। ਹਰ ਇੱਕ ਜਿਹੜੀ ਸੱਭਿਅਤਾ ਹੈਗੀ ਹੈ, ਉਹ ਆਪਣੇ ਆਪ 'ਚ ਉਹਦਾ ਵਿਰਸਾ ਅਮੀਰ ਹੁੰਦਾ, ਪਰ ਸਾਡੀ ਜਿਹੜੀ ਅਸੀਂ ਜਿਸ ਵਿਰਸੇ ਦੀ ਅਸੀਂ ਗੱਲ ਕਰਦੇ ਹਾਂ, ਉਹਦੇ ਵਿੱਚ ਕਿਹੜਾ ਵੱਖਰਾਪਣ ਹੈ, ਕਿਹੜੀ ਐਸੀ ਚੀਜ਼ ਹੈ ਜਿਹੜੀ ਆਪਣੇ ਇਸ ਵਿਰਸੇ ਨੂੰ ਅਮੀਰ ਬਣਾਉਂਦੀ ਹੈ, ਦੂਸਰਿਆਂ ਨਾਲੋਂ ਇਹਦਾ ਨਕਸ਼ ਵੱਖਰਾ ਰੱਖਦੀ ਹੈ?
ਗੱਲਾਂ ਬਹੁਤ ਸਾਰੀਆਂ ਨੇ, ਆਪਾਂ ਦੋ ਚਾਰ ਗੱਲਾਂ ਕਰਦੇ ਹਾਂ।
ਅੱਛਾ ਜੀ। ਜੀ।
ਪਹਿਲੀ ਗੱਲ ਹੈ ਕਿ ਸਾਡਾ ਜਿਹੜਾ ਸੱਭਿਆਚਾਰ ਹੈ ਉਹ ਸ਼ਬਦ ਸੱਭਿਆਚਾਰ ਹੈ।
ਅੱਛਾ ਜੀ।
ਸਾਡੇ ਗੀਤ, ਸਾਡੇ ਨਾਚ, ਸਾਡੇ ਜੋ ਵੀ ਅਸੀਂ ਅੱਜ ਕੱਲ੍ਹ ਸਟੇਜ ਦੇ ਉੱਤੇ ਸੱਭਿਆਚਾਰਕ ਚੀਜ਼ਾਂ ਦੇਖਦੇ ਹਾਂ, ਉਹ ਬਾਅਦ ਦੀ ਗੱਲ ਆ।
ਹੂੰ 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 ਹੂੰ। ਜੀ। ਹੂੰ ਹੂੰ
ਸਭ ਤੋਂ ਪਹਿਲੀ ਗੱਲ ਹੈ ਕਿ ਸਾਡਾ ਸੱਭਿਆਚਾਰ ਸ਼ਬਦ ਸੱਭਿਆਚਾਰ ਹੈ, ਔਰ ਅਸੀਂ ਸ਼ਬਦ ਦੀ ਕਿਰਤ ਸਾਰਿਆਂ ਤੋਂ ਪਹਿਲਾਂ ਕੀਤੀ।
ਹੂੰ ਹੂੰ। ਜੀ।
ਸ਼ਬਦ ਇੱਕ ਸ਼ਕਤੀ ਹੈ, ਸ਼ਬਦ ਬਿਨਾਂ ਅਸੀਂ ਅਧੂਰੇ ਹਾਂ,
ਹੂੰ।
ਜੀ।
ਇਹ ਸ਼ਬਦ ਸਾਨੂੰ ਪੂਰੇ ਕਰਦਾ ਹੈ।
ਬਿਲਕੁਲ।
ਸਹੀ।
ਹੁਣ ਬਾਬਾ ਨਾਨਕ ਜਦੋਂ ਇਸ ਧਰਤੀ ਦੇ ਉੱਤੇ ਪੈਰ ਰੱਖਦਾ ਪਹਿਲਾਂ, ਤਾਂ ਉਹ ਸਾਨੂੰ ਅਹਿਸਾਸ ਕਰਾਉਂਦਾ ਹੈ, ਦੁਨੀਆ ਦੇ ਵਿੱਚ ਸਭ ਤੋਂ ਵੱਡਾ ਭਾਸ਼ਾ ਵਿਗਿਆਨੀ ਉਹ ਬਣ ਕੇ ਉੱਭਰਦਾ, ਸ਼ਬਦ ਦੀ ਸ਼ਕਤੀ ਦਾ ਅਹਿਸਾਸ ਕਰਾਉਂਦਾ ਕਿ ਇਕੱਲਾ ਹਥਿਆਰ, ਇਕੱਲਾ ਤੀਰ, ਇਕੱਲਾ ਤਲਵਾਰ, ਇਕੱਲੀ ਗੋਲੀ ਨਹੀਂ ਚੱਲਦੀ ਹੁੰਦੀ,
ਜੀ। ਹੂੰ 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 ਹੂੰ। ਜੀ ਜੀ ਜੀ। ਹੂੰ ਹੂੰ ਹੂੰ
ਹੂੰ।
ਅੱਖਰ, ਸ਼ਬਦ ਤੇ ਵਿਚਾਰ ਵੀ ਚੱਲਦਾ ਹੁੰਦਾ।
ਹੂੰ ਹੂੰ
ਹੂੰ।
ਸਭ ਤੋਂ ਪਹਿਲਾਂ ਇਹ ਗੱਲ ਸਾਡੇ ਪੰਜਾਬੀ ਸੱਭਿਆਚਾਰ ਦਾ, ਹੈ ਨਾ, ਭਾਸ਼ਾਈ ਖਾਸਾ ਬਣ ਕੇ ਉੱਭਰਦੀ ਹੈ।
ਹੂੰ।
ਦੁਨੀਆ ਦੇ ਸੱਭਿਆਚਾਰਾਂ 'ਚ
ਜੀ।
ਪੰਜਾਬੀ ਸੱਭਿਆਚਾਰ ਇੱਕ ਐਸਾ ਸੱਭਿਆਚਾਰ ਹੈ ਜਿਹੜਾ ਸ਼ਬਦ ਸੱਭਿਆਚਾਰ ਬਣ ਕੇ ਆਪਣਾ ਪਹਿਚਾਨ ਚਿੰਨ੍ਹ ਲੈ ਕੇ, ਇਹ ਆਪਣੀ ਖਾਸੀਅਤ ਤੇ ਵੱਖਰਤਾ ਲੈ ਕੇ ਇੰਟਰੋਡਿਊਸ ਹੁੰਦਾ ਹੈ।
ਹੂੰ ਹੂੰ ਹੂੰ
ਮੈਨੂੰ ਲੱਗਦਾ ਇਹ ਵੱਡੀ ਤੇ ਵੱਖਰੀ ਗੱਲ ਆ।
ਹੂੰ।
ਹੂੰ
ਅੱਛਾ, ਦੂਸਰੀ ਗੱਲ, ਨਾਚ ਨੇ ਸਾਡੇ।
ਹੂੰ।
ਨਾਚ ਪੰਜਾਬੀਆਂ ਦੇ ਗਿੱਧਾ ਤੇ ਭੰਗੜਾ ਖਾਸ ਨਾਚ ਨੇ, ਵਿਸ਼ੇਸ਼ ਨਾਚ ਨੇ, ਦੁਨੀਆ ਦੇ ਵਿੱਚ ਇਹਨਾਂ ਨੇ ਧੁੰਮ ਪਾਈ ਆ।
ਹੂੰ ਜੀ।
ਹੂੰ
ਇਹ ਸਰੀਰ ਦੇ ਜ਼ੋਰ ਨਾਲ, ਲੱਤਾਂ ਦੇ ਜ਼ੋਰ ਨਾਲ, ਹਿੱਕ ਦੇ ਜ਼ੋਰ ਨਾਲ ਨੱਚੇ ਜਾਂਦੇ ਨੇ ਔਰ ਇਹ ਜਦੋਂ ਨੱਚੇ ਜਾਂਦੇ ਨੇ ਤਾਂ ਧਰਤੀ ਹਿਲਦੀ ਹੈ, ਧਮਕ ਪੈਂਦੀ ਹੈ, ਹਨਾ,
ਹੂੰ ਹੂੰ ਹੂੰ
ਜੀ।
ਜੀਵੰਤਤਾ, ਇੱਕ ਧੜਕਣ ਪੈਦਾ ਹੁੰਦੀ ਹੈ।
ਹੂੰ ਹੂੰ ਹੂੰ।
ਸਾਡੇ ਲੋਕ ਬੋਲੀ ਵੀ ਹੋਂਦ ਦੇ ਵਿੱਚ ਆਉਂਦੀ ਹੈ ਕਿ ਨੱਚਾਂ ਮੈਂ ਲੁਧਿਆਣੇ ਤੇ ਮੇਰੀ ਧਮਕ ਜਲੰਧਰ ਪੈਂਦੀ
ਕਿਆ ਬਾਤ।
<laughs> ਬਿਲਕੁਲ ਸਹੀ ਗੱਲ।
ਹੈ ਨਾ।
ਹੂੰ
ਇਹ ਵੱਖਰਾ ਪਹਿਚਾਣ ਚਿੰਨ੍ਹ ਆ ਸਾਡੇ ਸੱਭਿਆਚਾਰ ਦਾ।
ਹੂੰ
ਜੀ
ਅੱਛਾ, ਇੱਕ ਹੋਰ ਤੀਸਰੀ ਗੱਲ, ਕਿਰਤ ਕਰਨਾ ਤੇ ਵੰਡ ਛਕਣਾ, ਲੋੜਵੰਦ ਦੀ ਸਹਾਇਤਾ ਕਰਨਾ
ਜੀ। ਹੂੰ।
ਹੂੰ
ਸਹੀ ਗੱਲ।
ਪੰਜਾਬੀ ਬੰਦੇ ਦਾ, ਪੰਜਾਬੀ ਸੱਭਿਆਚਾਰ ਦਾ ਇੱਕ ਵੱਖਰਾ ਪਹਿਚਾਣ ਚਿੰਨ੍ਹ ਜਿਹੜਾ ਇਹਨੂੰ
ਬਿਲਕੁਲ ਸਹੀ ਹੈ,
ਹੂੰ
ਅਮੀਰੀ ਬਖਸ਼ਦਾ।
ਬਿਲਕੁਲ ਸਹੀ।
ਹੂੰ ਹੂੰ
ਕਿਤੇ ਕੋਈ ਦੁਖਾਂਤ ਵਾਪਰ ਜਾਵੇ, ਪੰਜਾਬੀ ਲੋਕ ਐਸੀ ਕੌਮ ਦੇ ਲੋਕ ਨੇ ਜਿਹੜੇ ਉੱਥੇ ਜਾ ਕੇ ਦੁਖਾਂਤ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਸੰਭਾਲਦੇ ਹੀ ਨਹੀਂ, ਬਲਕਿ ਜਦੋਂ ਇਹ ਲੰਗਰ ਲਾਉਂਦੇ ਨੇ ਉੱਥੇ, ਹਨਾ,
ਜੀ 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 ਜੀ। ਹੂੰ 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 ਹੂੰ
ਹੂੰ ਹੂੰ
ਆਪਣੀ ਕਿਰਤ ਕਮਾਈ ਚੋਂ, ਤਾਂ ਇੱਕ ਵੱਡਾ ਸੰਦੇਸ਼ ਦੇ ਰਹੇ ਹੁੰਦੇ ਨੇ ਇਹ ਜਿਹੜਾ ਰੈੱਡ ਕਰਾਸ ਦਾ ਅਸੀਂ ਕਹਿੰਦੇ ਆ ਕਿ ਇਸ ਤਰ੍ਹਾਂ ਸੰਭਾਲੀ ਦਾ ਹੁੰਦਾ ਬੰਦਿਆਂ ਨੂੰ।
ਹੂੰ ਹੂੰ।
ਹੂੰ, ਬਿਲਕੁਲ ਬਿਲਕੁਲ।
ਕਿਆ ਬਾਤ ਹੈ ਜੀ। ਜੀ।
ਰਾਣਾ ਸਾਹਿਬ, ਜਿਸ ਤਰ੍ਹਾਂ ਅਸੀਂ ਗੱਲ ਕਹਿੰਦੇ ਹਾਂ ਕਿ ਬਦਲਾਅ ਸਮੇਂ ਦਾ ਤੇ ਕੁਦਰਤ ਦਾ ਅਟਲ ਨਿਯਮ ਹੈ, ਤੇ ਜੇਕਰ ਅਸੀਂ ਸਾਡੇ ਜੀਵਨ ਰਹਿਤਲ ਤੇ ਸੱਭਿਆਚਾਰ ਦੀ ਗੱਲ ਕਰੀਏ ਤਾਂ ਇਸ ਤੇ ਕੀ ਅਸਰ ਪਿਆ ਬਦਲਾਅ ਦਾ?
ਬਦਲਾਅ ਦਾ ਅਸਰ ਕਈ ਤਰੀਕਿਆਂ ਨਾਲ ਪਿਆ।
ਹੂੰ
ਹੂੰ।
ਬਦਲਾਅ ਬਿਲਕੁਲ ਕੁਦਰਤ ਦਾ ਨਿਯਮ ਹੈ, ਸਮੇਂ ਦਾ ਨਿਯਮ ਹੈ।
ਜੀ।
ਇਹ ਉਹ ਨਿਯਮ ਹੈ ਜਿਹਨੂੰ ਅਸੀਂ ਬਦਲ ਨਹੀਂ ਸਕਦੇ,
ਹੂੰ
ਅੱਛਾ ਜੀ।
ਅਟਲ ਹੈ ਇਹ।
ਹੂੰ
ਇਸ ਦਾ ਪ੍ਰਭਾਵ ਤੇ ਇਸ ਦਾ ਦੁਰਪ੍ਰਭਾਵ ਦੋਨੇ ਸਾਨੂੰ ਖਿੜੇ ਮੱਥੇ ਨੇ ਜਿਹੜੇ ਸਵੀਕਾਰ ਕਰਨੇ ਪੈਂਦੇ ਨੇ, ਰਿਸੀਵ ਕਰਨੇ ਪੈਂਦੇ ਨੇ।
ਹੂੰ।
ਹੂੰ
ਹੁਣ ਅਸੀਂ ਪੰਜਾਬੀ ਜੀਵਨ ਰਹਿਤਲ ਦੀ, ਸੱਭਿਆਚਾਰ ਦਾ ਜਿਹੜਾ ਰਿਸ਼ਤਾ, ਇਹਦੇ ਉੱਤੇ ਕੀ ਪ੍ਰਭਾਵ ਪਿਆ,
ਜੀ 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 ਜੀ।
ਹੂੰ
ਹੂੰ
ਜਦੋਂ ਅਸੀਂ ਇਹ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਕਿ ਜਿਹੜੀ ਸਾਡੀ ਪੰਜਾਬ ਦੀ ਧਰਤੀ ਹਰੀ ਭਰੀ ਸੀ, ਜਿੱਥੇ ਫਸਲ ਉੱਗਦੀ ਸੀ,
ਹੂੰ
ਹੂੰ ਹੂੰ ਹੂੰ।
ਜੀ।
ਹੁਣ ਉਹ ਬੰਜਰ ਹੋਣ ਦੇ ਕਿਨਾਰੇ ਹੈ।
ਹੂੰ
ਅੱਛਾ ਜੀ।
ਹੁਣ ਉੱਥੇ ਰੇਗਿਸਤਾਨ ਦਿਖਾਈ ਦਿੰਦਾ ਹੈ
ਹੂੰ
ਅੱਛਾ ਜੀ।
ਤੇ ਹੁਣ ਉੱਥੇ ਫਸਲ ਦੇ ਨਾਲ ਨਾਲ ਜ਼ਹਿਰ ਵੀ ਉੱਗਦੀ ਹੈ।
ਹੂੰ
ਹੂੰ
ਉਹਦਾ ਪਾਣੀ ਹੈ ਜਿਹੜਾ ਨੀਚੇ ਨੂੰ ਜਾ ਰਿਹਾ
ਹੂੰ ਹੂੰ।
ਹੂੰ।
ਤੇ ਉਹਦੇ ਵਿੱਚੋਂ ਜ਼ਹਿਰ ਦੇ ਰੂਪ 'ਚ ਚੀਜ਼ਾਂ ਹਨਾ ਉੱਪਰ ਨੂੰ
ਜ਼ਹਿਰੀਲਾ।
ਬਿਲਕੁਲ ਬਿਲਕੁਲ।
ਆ ਰਹੀਆਂ ਨੇ।
ਹੂੰ ਹੂੰ ਹੂੰ
ਹੂੰ, ਬਿਲਕੁਲ।
ਹੁਣ ਬੰਦਾ ਇਸ ਦਵੰਦ ਦੇ ਵਿੱਚ ਫਸਿਆ ਹੋਇਆ, ਉਹਦੀ ਜ਼ਰਖੇਜ਼ਤਾ ਨੂੰ, ਉਹਦੀ ਜਿਹੜੀ ਫਰਟੀਲਿਟੀ ਹੁੰਦੀ ਹੈ,
ਹੂੰ
ਹੂੰ
ਖਾਸ ਸੱਟ ਮਾਰੀ ਹੈ ਇਸ ਚੀਜ਼ ਨੇ, ਇਸ ਬਦਲਾਅ ਨੇ।
ਹੂੰ।
ਹੂੰ ਹੂੰ ਹੂੰ।
ਅੱਛਾ, ਦੂਸਰੀ ਗੱਲ, ਸਾਡੇ ਜੋ ਸੁਪਨੇ ਨੇ, ਸਾਡੀਆਂ ਸੋਚਾਂ ਨੇ, ਸਾਡੇ ਰਿਸ਼ਤੇ ਨੇ, ਸਾਡੇ ਘਰ ਪਰਿਵਾਰ ਨੇ, ਟੋਟਲਟੀ ਆਫ ਲਾਈਫ ਹੈ ਜਿਹੜੀ ਸਾਡੀ ਸੱਭਿਆਚਾਰ ਦੀ, ਉਹਦੀ ਹਾਲਤ ਇਹ ਹੋ ਗਈ ਇਸ ਬਦਲਾਅ ਦੇ ਕਾਰਨ, ਇਸ ਰਿਸ਼ਤੇ ਦੇ ਵਿੱਚ ਜੋ ਬਦਲਾਅ ਆਇਆ ਉਸ ਦੇ ਕਾਰਨ।
ਜੀ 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 ਜੀ
ਮੈਂ ਤੁਹਾਨੂੰ ਕਾਵਿ ਸਤਰਾਂ ਰਾਹੀਂ ਉਹ ਗੱਲ ਜ਼ਿਆਦਾ ਠੀਕ ਸਮਝ ਆ ਜੂਗੀ,
ਜੀ ਜੀ
ਜੀ।
ਸੁਰਜੀਤ ਪਾਤਰ ਦੀਆਂ ਨੇ, ਤੁਹਾਨੂੰ ਦੱਸਦਾ।
ਜੀ ਜੀ, ਜ਼ਰੂਰ ਜ਼ਰੂਰ ਜੀ।
ਕਿਆ ਬਾਤ।
ਕਹਿੰਦਾ, ਰਿਸ਼ਤੇ ਦੇ ਵਿੱਚ ਰੋਣ ਸੌ ਸੁਰੰਗੀਆਂ,
ਹੂੰ।
ਹੂੰ
ਐਸੀਆਂ ਨੀਂਦਾਂ ਤੋਂ ਮੌਤਾਂ ਚੰਗੀਆਂ।
ਅੱਛਾ, ਵਾਹ, ਕਿਆ ਬਾਤ, ਸਹੀ ਗੱਲ।
ਹਾਲਤ ਇਹ ਹੋਈ ਪਈ ਆ ਬਦਲਾਅ ਦੀ, ਦੁਰਪ੍ਰਭਾਵ ਦੀ, ਹੈ ਨਾ।
ਰਾਣਾ ਸਾਹਿਬ, ਇੱਕ ਜੇ ਇੱਥੇ ਚੀਜ਼ ਤੁਹਾਡੇ ਕੋਲ ਇਹ ਪੁੱਛਾਂ, ਅਸਰ ਪਿਆ, ਤੁਸੀਂ ਦੱਸਿਆ ਕਿ ਅਸਰ ਪਿਆ, ਪਰ ਇਹ ਅਸਰ ਕਿਉਂ ਪਿਆ?
ਕੀ ਵਜ੍ਹਾ ਸੀ? ਮੈਂ ਆਪਣੇ ਸਵਾਲ ਨੂੰ ਥੋੜ੍ਹੀ ਦੇਰ ਲਈ ਇੱਥੇ ਰੋਕਦਾ ਜੀ, ਕਿਉਂਕਿ ਆਪਣਾ ਪ੍ਰੋਗਰਾਮ ਜਿਹੜਾ ਜੀ, ਇਹ ਸਿਰਫ ਆਪਾਂ ਹੀ ਨਹੀਂ ਇੱਥੇ ਗੱਲਾਂ ਕਰ ਰਹੇ, ਦਰਸ਼ਕ ਵੀ ਦੇਖ ਰਹੇ ਨੇ, ਉਹ ਵੀ ਸ਼ਿਰਕਤ ਕਰਦੇ ਨੇ।
ਹੂੰ
ਬਿਲਕੁਲ।
ਜੀ।
ਤੇ ਮਨਦੀਪ ਜੀ, ਕਾਲਰ ਸਾਡੇ ਨਾਲ ਬਣੇ, ਗੱਲ ਕਰੀਏ ਜੀ।
ਹਾਂਜੀ ਹਾਂ। ਹੈਲੋ।
ਹੈਲੋ।
ਹੈਲੋ, ਹਾਂਜੀ।
ਹੈਲੋ।
ਹਾਂਜੀ, ਦੀਪ ਦਵਿੰਦਰ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ।
ਸਵਾਗਤ ਹੈ ਜੀ ਪ੍ਰੋਗਰਾਮ 'ਚ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ, ਤੁਸੀਂ ਆਪਣਾ ਸਵਾਲ।
ਇਹ ਮੈਂ ਬਹੁਤ ਬਹੁਤ ਖੁਸ਼ੀ ਹੋਈ ਸਾਹਮਣੇ ਪੰਜਾਬੀ ਦੇ ਪ੍ਰਮੁੱਖ ਨਾਵਲਕਾਰ ਜਸਵੀਰ ਰਾਣਾ ਹੋਰਾਂ ਨੂੰ ਅੱਜ ਦੀ ਤੁਹਾਡੀ ਇਸ ਮਹਿਫਲ ਦੇ ਵਿੱਚ ਬੈਠਿਆਂ ਵੇਖ।
ਜੀ।
ਮੈਂ ਆਪਣੇ ਵੱਡੇ ਮਿੱਤਰ ਨੂੰ ਇਹ ਗੱਲ ਪੁੱਛਣਾ ਚਾਹਾਂਗਾ ਕਿ ਉਹ ਆਪਣੀ ਬੌਧਿਕਤਾ ਦੇ ਹਵਾਲੇ ਦੇ ਨਾਲ ਇੱਕ ਗੱਲ ਜ਼ਰੂਰ ਸਾਡੇ ਨਾਲ ਸਾਂਝੀ ਕਰਨ ਕਿ ਜਿਸ ਖਿੱਤੇ 'ਚ ਅਸੀਂ ਲੋਕ ਰਹਿੰਦੇ ਹਾਂ, ਇੱਥੋਂ ਦੇ ਜਿਹੜਾ ਸਾਡਾ ਪ੍ਰਮੁੱਖ ਸੱਭਿਆਚਾਰ, ਪੁਸਤਕ ਸੱਭਿਆਚਾਰ ਸਾਡੇ ਜਨਜੀਵਨ ਦੇ ਵਿੱਚ ਵਿਕਸਿਤ ਸੀਗਾ।
ਹੂੰ ਹੂੰ
ਅਸੀਂ ਆਪਣੇ ਘਰਾਂ ਦੇ ਵਿੱਚ ਬਾਕੀ ਚੀਜ਼ਾਂ ਦੇ ਨਾਲ ਨਾਲ ਆਪਣੀਆਂ ਅਲਮਾਰੀਆਂ ਦੇ ਵਿੱਚ, ਆਪਣੀਆਂ ਅੰਗੀਠੀਆਂ ਦੇ ਉੱਤੇ ਆਪਣੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਵੇਖਿਆ ਕਰਦੇ ਸੀਗੇ।
ਹੂੰ।
ਕੀ ਸਾਨੂੰ ਆਪਣੇ ਬਾਕੀ ਸੱਭਿਆਚਾਰ ਦੇ ਨਾਲ ਇਸ ਪੁਸਤਕ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਆਪਣੀ ਨੌਜਵਾਨ ਪੀੜ੍ਹੀ ਨੂੰ ਉਤਸ਼ਾਹਿਤ ਕਰਨ ਦੀ ਲੋੜ ਇਹਨਾਂ ਦਿਨਾਂ 'ਚ ਕਿੰਨੀ ਕੁ ਸਾਨੂੰ ਲੱਗਦੀ ਹੈ? ਮੈਂ ਚਾਹੂੰਗਾ ਕਿ ਇਸ ਗੱਲ ਦੇ ਉੱਤੇ ਜ਼ਰੂਰ ਵੀ ਰਾਣਾ ਸਾਹਿਬ ਕੋਈ ਨਾ ਕੋਈ ਗੱਲ ਕਰਨਗੇ।
ਜੀ।
ਜੀ।
ਹਾਂਜੀ, ਇਹ ਸਵਾਲ ਹੈ ਜਿਹੜਾ ਤੁਹਾਡਾ ਬਹੁਤ ਅੱਛਾ ਹੈ, ਬਹੁਤ ਹੀ ਚੰਗਾ ਸਵਾਲ ਹੈ, ਬਲਕਿ ਐਂ ਕਹਾਂ ਕਿ ਇਹ ਤੁਸੀਂ ਮੇਰੀ ਰੂਹ ਦਾ ਸਵਾਲ ਕੀਤਾ ਹੈ।
ਹੂੰ ਹੂੰ ਹੂੰ
ਇਹਦਾ ਜਵਾਬ ਇਹ ਹੈ ਕਿ ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਕਿ ਪੰਜਾਬੀ ਸੱਭਿਆਚਾਰ ਸ਼ਬਦ ਸੱਭਿਆਚਾਰ ਹੈ ਬੇਸਿਕਲੀ।
ਹੂੰ
ਜਿਹੜੀਆਂ ਬਾਅਦ ਦੇ ਵਿੱਚ ਸੱਭਿਆਚਾਰ ਦੇ ਵਿੱਚ ਚੀਜ਼ਾਂ ਜੁੜਦੀਆਂ ਨੇ, ਜੋ ਸਟੇਜ ਦੀ ਸ਼ਿੰਗਾਰ ਬਣਦੀਆਂ ਨੇ, ਉਹ ਨੰਬਰ 2 'ਤੇ ਨੇ।
ਹੂੰ
ਨੰਬਰ 1 ਦੇ ਉੱਤੇ ਪੰਜਾਬੀ ਸੱਭਿਆਚਾਰ ਸ਼ਬਦ ਸੱਭਿਆਚਾਰ ਹੈ।
ਹੂੰ ਹੂੰ
ਹੂੰ
ਔਰ ਇਸ ਕਰਕੇ ਹੈ ਕਿਉਂਕਿ ਇੱਥੇ ਵੇਦਾਂ ਤੇ ਗ੍ਰੰਥਾਂ ਦੀ ਸਿਰਜਣਾ ਹੋਈ, ਅਸੀਂ ਗੱਲ ਕੀਤੀ ਹੈ।
ਹੂੰ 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 ਹੂੰ
ਔਰ ਪੰਜਾਬੀ ਸੱਭਿਆਚਾਰ ਦੇ ਵਿੱਚ ਇਹ ਬਹੁਤ ਵੱਡੀ ਗੱਲ ਹੈ ਜਿਹੜੀ ਅਸੀਂ ਦੁਨੀਆ ਨੂੰ ਦੱਸੀ ਹੈ, ਇਹਦਾ ਵੱਖਰਾ ਪਛਾਣ ਚਿੰਨ੍ਹ ਵੀ ਬਣੀ ਹੈ
ਹੂੰ ਹੂੰ
ਕਿ ਗੁਰੂ ਗ੍ਰੰਥ ਸਾਹਿਬ ਹੈ ਸਾਡੇ ਕੋਲ।
ਜੀ।
ਜੀ।
ਸ਼ਾਇਦ ਹੀ ਕੋਈ ਧਰਮ ਹੋਊਗਾ ਜਿਹੜਾ ਉਹਨੂੰ ਕਿਵੇਂ ਅਸੀਂ ਰੱਖਣਾ, ਕਿਵੇਂ ਸੁੱਚਤਾ ਕਾਇਮ ਰੱਖਣੀ ਹੈ, ਕਿਵੇਂ ਪਾਠ ਪੜ੍ਹਨਾ ਹੈ, ਕਿੰਨੀ ਸਫਾਈ ਰੱਖਣੀ ਹੈ, ਕਿਵੇਂ ਉਹਦੀ ਸ਼ਾਨ, ਇੱਕ ਜਿਵੇਂ ਬਾਦਸ਼ਾਹ ਜਾਂਦਾ ਹੁੰਦਾ, ਇੱਕ
ਹੂੰ
ਹੂੰ
ਕੋਈ ਵੱਡੇ ਬਾਦਸ਼ਾਹ ਦੀ ਸਵਾਰੀ ਜਾਂਦੀ ਹੁੰਦੀ ਹੈ, ਹਨਾ, ਇਸ ਤਰ੍ਹਾਂ ਜਦੋਂ ਮਹਾਰਾਜ ਦੀ ਸਵਾਰੀ ਜਾਂਦੀ ਹੈ, ਕਿਵੇਂ ਲੋਕ ਚੱਲਦੇ ਰੁਕ ਜਾਂਦੇ ਨੇ,
ਜੀ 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 ਜੀ।
ਹੂੰ
ਹੂੰ ਹੂੰ ਹੂੰ
ਕਿਵੇਂ ਹੈ ਜਿਹੜੇ ਕੰਮ ਖੜ੍ਹ ਜਾਂਦੇ ਨੇ, ਲੋਕ ਉਹਨੂੰ ਸਿਜਦਾ ਕਰਦੇ ਨੇ, ਸਲਾਮ ਕਰਦੇ ਨੇ।
ਹੂੰ
ਸ਼ਬਦ ਗੁਰੂ ਦਾ ਸਤਿਕਾਰ ਕਰਨਾ ਪੰਜਾਬੀਆਂ ਤੋਂ ਕੋਈ ਸਿੱਖੇ।
ਹੂੰ
ਹੂੰ
ਔਰ ਜਦੋਂ ਸਮਾਂ ਬਦਲਿਆ, ਹਨਾ, ਬਦਲਾਅ ਆਇਆ ਵਿਸ਼ਵੀਕਰਨ ਦੀ ਪ੍ਰਕਿਰਿਆ ਦੇ ਤਹਿਤ, ਬਾਜ਼ਾਰ ਦੀ, ਹਨਾ, ਉਸ ਚੀਜ਼ ਦੇ ਤਹਿਤ, ਤਾਂ ਜਿਹੜੀਆਂ ਚੀਜ਼ਾਂ ਨੂੰ ਸੱਟ ਵੱਜੀ ਹੈ, ਢਾਹ ਲੱਗੀ ਹੈ, ਕਿਤਾਬਾਂ ਉਹਨਾਂ ਦੇ ਵਿੱਚੋਂ ਇੱਕ ਨੇ।
ਹੂੰ ਹੂੰ ਜੀ ਜੀ ਜੀ। ਹੂੰ
ਹੂੰ
ਜਿਵੇਂ ਉਹਨਾਂ ਨੇ ਸਵਾਲ ਕਰਨ ਵਾਲਿਆਂ ਨੇ ਸਾਨੂੰ ਕਿਹਾ ਕਿ ਕਿਤਾਬਾਂ ਹੁੰਦੀਆਂ ਸੀ, ਸਾਡੀ ਨਵੀਂ ਪੀੜ੍ਹੀ ਹੈ ਜਿਹੜੀ
ਹੂੰ
ਹੂੰ
ਕਿਤਾਬਾਂ ਤੋਂ ਦੂਰ ਹੁੰਦੀ ਜਾ ਰਹੀ ਹੈ, ਤਾਂ
ਹੂੰ। ਹਾਂ ਮਨਦੀਪ ਜੀ, ਤੁਹਾਡਾ ਵੀ ਸਵਾਲ ਇਹਦੇ ਨਾਲ ਹੀ।
ਹੂੰ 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 ਬਿਲਕੁਲ ਬਿਲਕੁਲ।
ਹਾਂ।
ਸਾਡਾ ਸਵਾਲ ਵੀ ਇਸੇ ਨਾਲ ਹੀ ਮਿਲਦਾ ਜੁਲਦਾ ਸੀ ਵੀ ਕਿਤਾਬਾਂ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ।
ਹਾਂਜੀ ਹਾਂਜੀ।
ਹਾਂਜੀ, ਕਿਤਾਬਾਂ ਤੋਂ।
ਕਿ ਕਿਤਾਬਾਂ ਤੋਂ ਅੱਜ ਕੱਲ੍ਹ ਸਿਰਫ ਸਿਲੇਬਸ ਤੱਕ ਅਸੀਂ ਸੀਮਿਤ ਰਹਿ ਗਏ ਹਾਂ।
ਹਾਂਜੀ।
ਹਾਂ, ਨਹੀਂ, ਸਿਲੇਬਸ ਤੱਕ ਵੀ ਸੀਮਤ ਨਹੀਂ ਰਹਿ ਗਏ, ਬਲਕਿ ਕਿਤਾਬ ਦੀ ਥਾਂ ਦੇ ਉੱਤੇ ਸਾਡੇ ਹੱਥ ਦੇ ਵਿੱਚ ਮੋਬਾਈਲ ਆ ਗਿਆ।
ਹੂੰ
ਬਿਲਕੁਲ।
ਹੂੰ
ਕਿਤਾਬ ਦੇ ਨਾਲ ਈ ਲੱਗ ਗਿਆ ਮੂਹਰੇ, ਈ ਬੁੱਕ ਆ
ਹੂੰ
ਈ ਬੁੱਕਸ ਆ ਗਏ।
ਗਈ, ਈ ਲਾਇਬ੍ਰੇਰੀ ਆ ਗਈ, ਹੈ ਨਾ,
ਹੂੰ
ਹੂੰ ਹੂੰ ਹੂੰ
ਈ ਰਾਈਟਿੰਗ ਆ ਗਈ ਔਰ ਈ ਕਲਚਰ ਆ ਗਿਆ, ਈ
ਹੂੰ
ਹੂੰ
ਫੋਕਲੋਰ ਆ ਗਈ। ਈ ਜਿਹੜਾ ਹੋ ਗਿਆ, ਇਹ ਸਾਰਾ ਕੁਝ ਬਹੁਤ ਅੱਛਾ ਹੋ ਗਿਆ, ਪਰ ਇਹਦੇ ਨਾਲ ਜਿਹੜਾ ਇੱਕ ਮਾੜਾ ਹੋਇਆ ਉਹ ਇਹ ਆ ਬਈ ਸਾਡੇ ਪਹਿਲਾਂ ਗੱਲ ਇੱਥੋਂ ਇੱਥੇ ਉਤਰਦੀ ਸੀ ਉਂਗਲਾਂ ਦੇ ਪੋਟਿਆਂ 'ਚ,
ਹੂੰ
ਹੂੰ ਹੂੰ ਹੂੰ
ਹੂੰ
ਹੈ ਨਾ, ਵਾਈਬ੍ਰੇਸ਼ਨਸ, ਉਹਦਾ ਸਾਰਾ ਜੋ ਸਟੱਫ ਹੈ, ਉਹਦਾ ਫਲੇਵਰ ਹੈ, ਗੱਲ ਦੀ ਖੁਸ਼ਬੂ ਆ, ਉਹ ਸਾਰਾ ਵਿਚਾਰ ਇੱਥੋਂ ਚੱਲ ਕੇ ਉਂਗਲੀ ਦੇ ਪੋਟਿਆਂ 'ਚ ਉਤਰਦਾ ਸੀ।
ਹੂੰ
ਹੂੰ ਹੂੰ
ਹੂੰ
ਜਦੋਂ ਅਸੀਂ ਉਸ ਨੂੰ ਕਲਮ ਨਾਲ ਕਾਗਜ਼ ਦੇ ਉੱਤੇ ਲਿਖਦੇ ਸੀ, ਪੈਨ ਨਾਲ, ਤਾਂ ਸਾਡੀ ਗੱਲ, ਸਾਡਾ ਵਿਚਾਰ ਤੇ ਲਿਖਣ ਵਾਲੇ ਦੀ ਸਾਰੀ ਭਾਵਨਾ ਤੇ ਉਹਦਾ ਫਲੇਵਰ, ਖੁਸ਼ਬੂ ਉਹਦੇ ਹੱਥਾਂ ਦੀ ਕਾਗਜ਼ ਦੇ ਉੱਤੇ ਉਤਰ ਜਾਂਦੀ ਸੀ।
ਹੂੰ ਜੀ। ਹੂੰ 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 ਹੂੰ।
ਜਦੋਂ ਕੋਈ ਬੰਦਾ ਪੜ੍ਹਦਾ ਸੀ ਤਾਂ ਉਹਨੂੰ ਲਿਖਣ ਵਾਲੇ ਦੇ ਹੱਥਾਂ ਦੀ ਖੁਸ਼ਬੂ ਆਉਂਦੀ ਸੀ, ਹੈ ਨਾ।
ਹੂੰ
ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਦੀ ਗੱਲ ਵੀ ਕਰਾਂਗੇ ਬਾਅਦ 'ਚ ਉਹਦੇ
ਹੁਣ
ਹੂੰ
ਥੋੜ੍ਹੀ, ਪਰ ਜਿਹੜੀ ਸਵਾਲ ਜਿਵੇਂ ਦਰਸ਼ਕ ਨੇ ਕੀਤਾ ਸੀ ਜਾਂ ਤੁਹਾਡਾ ਸੀਗਾ ਕਿ ਕਿਤਾਬਾਂ ਦੇ ਪ੍ਰਤੀ, ਜਿਹੜੀ ਹੋਰ ਕਿਤਾਬਾਂ ਪੜ੍ਹਨ ਦੇ ਪ੍ਰਤੀ ਕੀ ਅੱਜ ਕਿਸੇ ਬੰਦੇ ਦੀ, ਵਿਦਿਆਰਥੀਆਂ ਦੀ ਨਹੀਂ ਬਾਕੀ ਸਾਰਿਆਂ ਦੀ ਕੀ ਰੁਚੀ ਹੈਗੀ ਹੈ?
ਹੂੰ
ਰੁਚੀ ਬਹੁਤ ਤੇਜ਼ੀ ਨਾਲ ਘਟ ਰਹੀ ਹੈ, ਇਹ ਬੜੇ ਅਫਸੋਸ ਦੀ ਗੱਲ ਹੈ।
ਜੀ। ਹੂੰ
ਮਾਣ ਉਦੋਂ ਹੋਊਗਾ ਜਦੋਂ ਇਹ ਰੁਚੀ ਵਧੇ, ਬਰਕਰਾਰ ਹੋਵੇ।
ਹੂੰ ਹੂੰ ਹੂੰ
ਹੂੰ
ਸਾਰਾ ਕੁਝ ਇੱਥੇ ਮਰ ਜਾਣਾ ਚਾਹੀਦਾ, ਚਾਹੇ ਮਰ ਜਾਵੇ, ਜਿਸ ਤਰ੍ਹਾਂ ਦਾ ਸਾਡਾ ਜ਼ਿੰਦਗੀ ਦੀ ਰੂਪ ਰੇਖਾ ਚੱਲ ਰਹੀ ਹੈ, ਪਰ ਕਿਤਾਬ ਨਹੀਂ ਮਰਨੀ ਚਾਹੀਦੀ।
ਹੂੰ
ਬੰਦੇ ਦੇ ਅੰਦਰ ਪੜ੍ਹਨ ਦੀ ਰੁਚੀ ਨਹੀਂ ਮਰਨੀ ਚਾਹੀਦੀ,
ਹੂੰ
ਹੂੰ ਹੂੰ
ਕਿਉਂਕਿ ਕਿਤਾਬ ਸਾਡੀ ਸੱਚੀ ਦੋਸਤ ਹੁੰਦੀ ਹੈ।
ਜੀ ਜੀ।
ਕਿਤਾਬ ਚੁੱਪ ਰਹਿ ਕੇ ਵੀ ਬੋਲਦੀ ਹੈ।
ਜੀ।
ਹੂੰ
ਕਿਤਾਬ ਤੁਹਾਡੇ ਅੰਦਰ ਬਹੁਤ ਕੁਝ ਐਸਾ ਪੈਦਾ ਕਰ ਦਿੰਦੀ ਹੈ ਜਿਹੜਾ ਸ਼ਕਤੀ ਬਣਦਾ ਜਿਉਣ ਦੀ ਵੀ, ਹੈ ਨਾ, ਨਵੀਆਂ ਚੀਜ਼ਾਂ ਉਸਾਰਨ ਦੀ ਵੀ
ਹੂੰ ਹੂੰ ਹੂੰ
ਹੂੰ ਬਿਲਕੁਲ।
ਔਰ ਮਾੜੀਆਂ ਚੀਜ਼ਾਂ ਨੂੰ ਕੱਟਣ ਦੀ ਵੀ, ਉਹਨਾਂ ਨੂੰ ਖਤਮ ਕਰਨ ਦੀ ਵੀ।
ਹੂੰ
ਜੀ।
ਕਿਤਾਬ ਇੱਕ ਵੱਡੀ ਹਥਿਆਰ ਹੁੰਦੀ ਹੈ ਜਿਹਦੇ ਨਾਲ ਅਸੀਂ ਜ਼ਿੰਦਗੀ ਦੀ ਲੜਾਈ ਲੜ ਸਕਦੇ ਹਾਂ। ਨਵੀਂ ਪੀੜ੍ਹੀ ਦੇ ਹੱਥਾਂ 'ਚ ਵਿਸ਼ੇਸ਼ ਤੌਰ ਦੇ ਉੱਤੇ ਕਿਤਾਬ ਚਾਹੀਦੀ ਹੈ,
ਹੂੰ
ਹੂੰ
ਮੋਬਾਈਲ ਵੀ ਚਾਹੇ ਹੋਵੇ, ਕੋਈ ਡਰ ਨਹੀਂ।
ਹੂੰ ਹੂੰ ਸਾਡੇ ਨਾਲ ਇੱਕ ਦਰਸ਼ਕ ਵੀ ਬਣੇ ਹੋਏ ਨੇ
ਜੀ।
ਹਾਂਜੀ।
ਤੇ ਆਓ ਗੱਲ ਕਰਦੇ ਹਾਂ ਜੀ। ਹੈਲੋ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਨਮਸਕਾਰ ਜੀ ਸਾਰਿਆਂ ਨੂੰ।
ਨਮਸਕਾਰ ਜੀ।
ਨਮਸਕਾਰ ਜੀ।
ਸਾਡਾ ਸੱਭਿਆਚਾਰ ਸਾਡਾ ਅਮੀਰ ਵਿਰਸਾ ਹੈ, ਜਿਸ ਵਿੱਚ ਮਨ ਦੀਆਂ ਭਾਵਨਾਵਾਂ ਨੂੰ ਅਸੀਂ ਗੀਤਾਂ ਵਿੱਚ, ਰਹਿਣ ਸਹਿਣ ਵਿੱਚ ਤੇ ਸਾਡੇ ਖਾਣ ਪੀਣ ਵਿੱਚ ਦਿਖਾਈ ਦਿੰਦਾ ਹੈ।
ਜੀ।
ਪਰ ਅੱਜ ਦੇ ਦੌਰ ਦੀ ਗੱਲ ਕਰੀਏ ਕਿ ਸਾਡਾ ਅਮੀਰ ਵਿਰਸਾ ਕਈ ਗੱਲਾਂ ਵਿੱਚ ਪਛੜ ਰਿਹਾ ਹੈ।
ਬਿਲਕੁਲ ਭਾਸਕਰ ਸਾਹਿਬ। ਹੂੰ
ਜਿੱਥੇ ਚਰਖੇ ਦੀ ਘੂਕਰ ਖਤਮ ਹੋ ਗਈ, ਉੱਥੇ ਸਾਡੇ ਵਿਆਹਾਂ ਸ਼ਾਦੀਆਂ ਵਿੱਚ ਸਿੱਠਣੀਆਂ, ਸੁਹਾਗ,
ਹੂੰ ਹੂੰ ਹੂੰ
ਹੂੰ।
ਛੰਦ, ਕਿੱਸੇ ਕਹਾਣੀਆਂ ਵੀ ਅਲੋਪ ਹੋ ਰਹੇ ਨੇ।
ਹੂੰ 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 ਹੂੰ।
ਮੈਂ ਰਾਣਾ ਜੀ ਤੋਂ ਪੁੱਛਣਾ ਚਾਹੁੰਦਾ ਕਿ ਇਹਨਾਂ ਨੂੰ ਸੰਭਾਲਣ ਅਤੇ ਵਿਰਸੇ ਨਾਲ ਜੋੜ ਕੇ ਸਾਡੀ ਨੌਜਵਾਨ ਪੀੜ੍ਹੀ ਨੂੰ ਅਸੀਂ ਕਿੱਦਾਂ ਰੱਖ ਸਕਦੇ ਹਾਂ? ਧੰਨਵਾਦ, ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ ਭਾਸਕਰ ਸਾਹਿਬ, ਔਰ ਸਾਡੇ ਬਹੁਤ ਹੀ ਪਿਆਰੇ ਦਰਸ਼ਕ ਨੇ ਦੂਰਦਰਸ਼ਨ ਦੇ।
ਹਾਂਜੀ ਹਾਂਜੀ, ਬਹੁਤ ਹੀ ਅੱਛਾ ਸਵਾਲ ਹੈ ਇਹਨਾਂ ਦਾ ਕਿ ਪੰਜਾਬੀ ਸੱਭਿਆਚਾਰ ਦੀਆਂ ਜਿਹੜੀਆਂ ਅਮੀਰ ਚੀਜ਼ਾਂ ਘਿਰ ਰਹੀਆਂ ਨੇ ਤੇਜ਼ੀ ਨਾਲ ਬਦਲਾਅ ਕਰਕੇ,
ਬਹੁਤ ਜੀ। ਜੀ ਜੀ,
ਹੂੰ
ਅਸੀਂ ਉਹਨਾਂ ਨੂੰ ਕਿਵੇਂ ਸੰਭਾਲ ਸਕਦੇ ਹਾਂ, ਨਵੀਂ ਪੀੜ੍ਹੀ ਤੱਕ ਕਿਵੇਂ ਉਹਨਾਂ ਨੂੰ ਟਰਾਂਸਫਰ ਕਰ ਸਕਦੇ ਹਾਂ।
ਬਿਲਕੁਲ। ਹੂੰ ਹੂੰ
ਹੂੰ
ਸਭ ਤੋਂ ਵੱਡੀ ਲੋੜ ਇਸ ਗੱਲ ਦੇ ਵਿੱਚ ਚੇਤਨਾ ਦੀ ਹੈ।
ਕਿ ਜਿੰਨਾ ਚਿਰ ਸਾਡੇ ਕੋਲ ਚੇਤਨਾ ਨਹੀਂ ਹੈ, ਜਿੰਨਾ ਚਿਰ ਸਾਡੇ ਕੋਲ ਸਿਆਣਪ ਨਹੀਂ ਹੈ ਸਾਡੇ ਪੁਰਖਿਆਂ ਦੀ, ਸਾਡੀ ਟ੍ਰੈਡੀਸ਼ਨ ਦੀ, ਸਾਡੇ ਸੱਭਿਆਚਾਰਕ ਪਰੰਪਰਾ ਦੀ, ਓਨਾ ਚਿਰ ਅਸੀਂ ਅਮੀਰ ਚੀਜ਼ਾਂ ਨੂੰ ਸੰਭਾਲ ਨਹੀਂ ਸਕਾਂਗੇ।
ਜੀ,
ਸਭ ਬਾਹਰਲੀਆਂ ਚੀਜ਼ਾਂ ਨੇ ਜਿਹੜੀਆਂ ਬਾਅਦ ਦੇ ਵਿੱਚ ਉਹ ਗਾਇਬ ਹੁੰਦੀਆਂ ਨੇ, ਪਹਿਲਾਂ ਚੀਜ਼ਾਂ ਬੰਦੇ ਦੇ ਅੰਦਰੋਂ ਗਾਇਬ ਹੁੰਦੀਆਂ ਨੇ। ਜਦੋਂ ਵੀ ਕੋਈ ਚੀਜ਼ ਆਉਂਦੀ ਹੈ, ਨਾਲ ਉਹ ਇੱਕ ਭਾਸ਼ਾ ਵੀ ਲੈ ਕੇ ਆਉਂਦੀ ਹੈ, ਨਾਲ ਇੱਕ ਉਹ ਗੀਤ ਵੀ ਲੈ ਕੇ ਆਉਂਦੀ ਹੈ, ਨਾਲ ਉਹ ਪਹਿਲੇ ਗੀਤ ਨੂੰ ਮਾਰਦੀ ਵੀ ਹੈ ਨਾ, ਬਦਲਦੀ ਵੀ ਹੈ ਉਸ ਨੂੰ। ਔਰ ਸਾਨੂੰ ਇਸ ਦੇ ਪ੍ਰਤੀ ਸੁਚੇਤ ਹੋਣਾ ਪੈਂਦਾ ਹੈ। ਔਰ ਸੁਚੇਤ ਹੋਣ ਦਾ ਇੱਕੋ ਇੱਕ ਤਰੀਕਾ ਹੈ ਕਿ ਅਸੀਂ ਜਿਹੜੀ ਸਾਡੀ ਟ੍ਰੈਡੀਸ਼ਨ ਹੈ, ਸੱਭਿਆਚਾਰ ਦੀ ਪਰੰਪਰਾ, ਸਾਡੀ ਚੇਤਨਾ ਦੇ ਉੱਤੇ ਟੇਕ ਰੱਖੀਏ, ਅਸੀਂ ਕੌਨਸ਼ੀਅਸ ਸੁਚੇਤ ਹੋਈਏ ਇਹਨਾਂ ਗੱਲਾਂ ਦੇ ਪ੍ਰਤੀ ਕਿ ਅਗਰ ਸਾਡੀਆਂ ਸਿੱਠਣੀਆਂ, ਅਗਰ ਸਾਡੀਆਂ ਘੋੜੀਆਂ, ਅਗਰ ਸਾਡੇ ਸੁਹਾਗ ਦੇ ਗੀਤ ਸਾਡੇ ਬੋਲਾਂ ਚੋਂ, ਸਾਡੀ ਜ਼ੁਬਾਨ ਚੋਂ, ਸਾਡੀ ਭਾਸ਼ਾ ਚੋਂ, ਸਾਡੀਆਂ ਪੀੜ੍ਹੀਆਂ ਚੋਂ ਕਿਰ ਰਹੇ ਨੇ ਉਹ ਤੇਜ਼ੀ ਨਾਲ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੈ? ਉਸ ਨੂੰ ਪਛਾਣਨ ਦੀ ਲੋੜ ਹੈ। ਜੋ ਜ਼ਿੰਮੇਵਾਰ ਹੈ ਉਸ ਨੂੰ ਹਟਾ ਕੇ ਫਿਰ ਜਿਹੜੀਆਂ ਸ਼ਕਤੀਆਂ ਸਾਡੀਆਂ ਬਹੁਤ ਸ਼ਕਤੀਸ਼ਾਲੀ ਹੈ ਪੰਜਾਬੀ ਮਨੁੱਖ, ਪੰਜਾਬੀ ਸੱਭਿਆਚਾਰ, ਜਿਹੜੀਆਂ ਸ਼ਕਤੀਆਂ ਸਾਨੂੰ ਵਾਪਸ ਉਹਦੇ ਨਾਲ ਜੋੜ ਸਕਦੀਆਂ ਨੇ, ਚਾਹੇ ਉਹਦਾ ਰੰਗ ਰੂਪ ਬਦਲ ਕੇ ਹੀ ਬਦਲਦੇ ਜ਼ਮਾਨੇ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਅਡਾਪਟ ਕਰੀਏ, ਉਹਨਾਂ ਨੂੰ ਆਹ ਵਿਵਹਾਰਕ ਰੂਪ ਦੇ ਵਿੱਚ ਲੈ ਕੇ ਆਈਏ, ਹੈ ਨਾ, ਤਾਂ ਹੋਊਗਾ ਇਹ ਸਾਰਾ ਕੁਝ।
ਜੀ ਜੀ,
ਮੈਨੂੰ ਲੱਗਦਾ ਜੇਕਰ ਅਸੀਂ ਸੁਚੇਤ ਹੋਵਾਂਗੇ। ਅਸੀਂ ਅਚੇਤ ਹੋ ਗਏ ਹਾਂ, ਅਨਕੌਂਸ਼ੀਅਸ ਲੈਵਲ ਤੇ ਬੰਦਾ ਬੇਸੁਰਤ ਹੋਣ ਦੇ,
ਮਤਲਬ ਜ਼ਿੰਮੇਵਾਰੀ ਸਾਡੀ ਆਪਣੀ ਬਣਦੀ, ਸਮਾਜ ਦੀ ਬਣਦੀ ਹੈ।
ਹਾਂ, ਜ਼ਿੰਮੇਵਾਰੀ ਅਸੀਂ ਕਿਤੇ ਇਹ ਰੌਲੇ ਦੇ ਵਿੱਚ ਨਾ, ਜੋ ਸ਼ੋਰ ਹੈ ਬਾਜ਼ਾਰ ਦਾ, ਇਹਦੇ ਵਿੱਚ ਸਾਡਾ ਸਾਰਾ ਕੁਝ ਹੀ ਗੁਆਚ ਗਿਆ।
ਜੀ ਜੀ।
ਹੁਣ ਬਾਜ਼ਾਰ ਹੈ ਜਿਹੜਾ ਨਾ, ਉਹ ਸਿਰਫ ਬਾਪ ਨੂੰ ਹੀ ਨਹੀਂ ਲੁੱਟਦਾ, ਉਹ ਪੁੱਤ ਦਾ ਭੇਸ ਧਾਰ ਕੇ ਮਾਂ ਨੂੰ ਵੀ ਲੁੱਟਣ ਆਉਂਦਾ, ਮਾਂ ਬੋਲੀ ਨੂੰ ਵੀ ਲੁੱਟਣ ਆਉਂਦਾ, ਉਹ ਉਸ ਬੋਲੀ ਦੇ ਗੀਤਾਂ ਨੂੰ ਵੀ ਲੁੱਟਣ ਆਉਂਦਾ।
ਬਹੁਤ ਖੂਬਸੂਰਤ
ਹੈ ਨਾ? ਮੈਨੂੰ ਐਂ ਲੱਗਦਾ ਸਾਨੂੰ ਉਹ ਲੁਟੇਰੇ ਦੀ, ਸਾਨੂੰ ਉਸ ਦੁਸ਼ਮਣ ਦੀ, ਸਾਨੂੰ ਉਸ ਚੋਰ ਦੀ ਪਛਾਣ ਕਰਨ ਦੀ ਲੋੜ ਹੈ।
ਪਛਾਣ ਕਰਨ ਦੀ ਜ਼ਰੂਰਤ ਹੈ।
ਜਦੋਂ ਅਸੀਂ ਪਛਾਣ ਲਿਆ, ਫੜਿਆ ਵੀ ਜਾਊਗਾ। ਅਸੀਂ ਆਪਣੀਆਂ ਚੀਜ਼ਾਂ ਜੋ ਕਿਰ ਗਈਆਂ, ਜੋ ਡੁੱਲ ਗਈਆਂ, ਜੋ ਚੁਰਾ ਲਈਆਂ ਗਈਆਂ, ਵਾਪਸ ਵੀ ਲੈ ਲਾਂਗੇ।
ਰਾਣਾ ਸਾਹਿਬ, ਇੱਥੇ ਇੱਕ ਸਵਾਲ ਸਾਡਾ ਥੋੜਾ ਮਿਲਦਾ ਜੁਲਦਾ ਹੀ ਹੈ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਬਦਲਾਅ ਆ ਗਿਆ ਸਾਡੇ ਹੁਣ ਪੰਜਾਬੀ ਬੰਦਾ ਕਹਿੰਦੇ ਗੀਤਾਂ ਵਿੱਚ ਜੰਮਦਾ ਤੇ ਪਲਦਾ, ਔਰ ਜੇਕਰ ਦੇਖਿਆ ਜਾਵੇ ਤਾਂ ਸਾਡੇ ਜਨਮ, ਵਿਆਹ ਤੇ ਮੌਤ ਸੰਬੰਧੀ ਜਿਹੜੀਆਂ ਰਸਮਾਂ ਨੇ, ਉਹਨਾਂ ਵਿੱਚ ਕੀ ਬਦਲਾਅ ਆ ਚੁੱਕਿਆ?
ਹਾਂ, ਜਨਮ ਦੇ ਮੈਨੂੰ ਲੱਗਦਾ ਵੀ ਜਦੋਂ ਜਨਮ ਦੀ ਗੱਲ ਕਰੀਏ ਨਾ ਆਪਾਂ, ਬੰਦਾ ਗੀਤਾਂ 'ਚ ਜੰਮਦਾ, ਗੀਤਾਂ 'ਚ ਪੂਰ ਚੜ੍ਹਦਾ, ਗੀਤਾਂ 'ਚ ਪੂਰਾ ਹੁੰਦਾ, ਅਸੀਂ ਕਹਿੰਦੇ ਆ। ਤਾਂ ਜਨਮ ਦੀ ਗੱਲ ਕਰੀਏ ਤਾਂ ਜਨਮ ਦੇ ਬਹੁਤ ਸਾਰੇ ਧਰਾਤਲ ਨੇ ਜਿਹੜੇ ਉਹ ਬਦਲੇ ਹੋਏ ਨੇ, ਨਾਲ ਉਹਦੇ ਰਸਮਾਂ ਵੀ ਬਦਲ ਗਈਆਂ ਸੱਭਿਆਚਾਰਕ ਤੌਰ ਤੇ, ਲੋਕਯਾਨਿਕ ਤੌਰ ਤੇ। ਹੁਣ ਸਾਡੇ ਕੋਲ ਇੱਕ ਸੰਕਲਪ ਆਇਆ ਨਵਾਂ, ਇੱਕ ਟੈਸਟ ਟਿਊਬ ਬੇਬੀ ਦਾ।
ਕੁਦਰਤੀ ਹੈ ਵੀ ਜਦੋਂ ਜਨਮ ਦੀ ਪ੍ਰਕਿਰਿਆ ਬਦਲ ਗਈ ਤਾਂ ਨਾਲ ਰਸਮਾਂ ਵੀ ਬਦਲ ਗਈਆਂ।
ਹੂੰ ਹੂੰ
ਹੂੰ।
ਹੂੰ
ਸਾਡੇ ਕੋਲ ਇੱਕ ਕਨਸੈਪਟ ਆਇਆ ਨਵਾਂ, ਕਿਰਾਏ ਦੀ ਕੁੱਖ।
ਹੂੰ ਹੂੰ। ਨਹੀਂ, ਪਰ ਨਾਲ
ਜੀ।
ਔਰ ਹਾਂ ਨਹੀਂ, ਹਾਂ ਮੈਂ ਉੱਥੇ ਹੀ ਆ ਰਿਹਾ।
ਰਸਮਾਂ ਦੀ ਗੱਲ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ, ਰਸਮਾਂ ਪ੍ਰਤੀ ਵੀ। ਜੀ।
ਹੂੰ।
ਨਾਲ ਉਹਦੇ ਰਸਮਾਂ ਵੀ ਬਦਲ ਗਈਆਂ। ਅੱਛਾ, ਅਸੀਂ ਵਿਆਹ ਦੀ ਗੱਲ ਲੈ ਲਈਏ,
ਹੂੰ
ਹੂੰ।
ਵਿਆਹ ਘਰ ਹੁੰਦਾ ਸੀ,
ਹੂੰ
ਜੀ।
ਕੜਾਹੀ ਚੜ੍ਹਦੀ ਸੀ,
ਹੂੰ
ਹੂੰ।
ਮੁਹੱਲੇ 'ਚੋਂ ਦੁੱਧ ਇਕੱਠਾ ਹੁੰਦਾ ਸੀ, ਬਿਸਤਰੇ ਇਕੱਠੇ ਹੁੰਦੇ ਸੀ, ਹੈ ਨਾ,
ਹੂੰ।
ਹੂੰ ਹੂੰ
ਅਤੇ ਟੈਂਟ ਲੱਗਦੇ ਸੀ, ਹਫ਼ਤਾ ਹਫ਼ਤਾ, ਮਹੀਨਾ ਮਹੀਨਾ ਚੱਲਦਾ ਸੀ ਪ੍ਰੋਗਰਾਮ ਵਿਆਹ
ਹੂੰ
ਜੀ।
ਦਾ। ਹੁਣ ਵਿਆਹ ਬਦਲਾਅ ਇਹ ਹੋਇਆ ਕਿ ਕੁਛ ਘੰਟਿਆਂ ਦੇ ਵਿੱਚ ਸਿਮਟ ਕੇ ਰਹਿ ਗਿਆ।
ਹੂੰ।
ਹੂੰ
ਸਿਮਟ ਕੇ ਰਹੇ, ਬਿਲਕੁਲ।
ਘਰ ਦੀ ਥਾਂ ਹੁਣ ਉਹ ਪੈਲਸ ਦੇ ਵਿੱਚ ਹੁੰਦਾ।
ਹੂੰ।
ਲੱਡੂ ਵੱਟਣ ਦੀ ਥਾਂ ਦੇ ਉੱਤੇ ਹੁਣ ਸਾਰਾ ਰੈਡੀਮੇਡ ਲੈ ਲਾਂਗੇ, ਇਸ ਗੱਲ ਦੇ ਉੱਤੇ ਟੇਕ ਰੱਖੀ ਜਾਂਦੀ ਹੈ।
ਹੂੰ। ਹੂੰ।
ਅੱਛਾ, ਅਗਲੀ ਗੱਲ ਮੈਨੂੰ ਇੱਕ ਬੜੀ ਖੂਬ, ਜਦੋਂ ਅਸੀਂ ਗੱਲ ਕਰਦੇ ਹਾਂ ਨਾ ਬਦਲਾਅ ਦੀ, ਮੈਂ ਪਹਿਲਾਂ ਗੱਲ ਕੀਤੀ ਸੀ ਕਿ ਧਰਤੀ ਹੇਠਲਾ ਪਾਣੀ ਥੱਲੇ ਨੂੰ ਜਾ ਰਿਹਾ,
ਹੂੰ ਹੂੰ
ਹੂੰ। ਬਿਲਕੁਲ ਜੀ।
ਤਾਂ ਅਸੀਂ ਰਸਮਾਂ ਇੱਕ ਆਉਂਦੀਆਂ ਨੇ ਕਿ ਮੁੰਡੇ ਦੀ ਮਾਂ ਵਿਆਹੀ ਹੋਈ ਜੋੜੀ ਉੱਤੇ ਦੀ ਪਾਣੀ ਵਾਰ ਕੇ ਪੀਂਦੀ ਹੈ ਗੜਵੀ ਦੇ
ਹੂੰ ਹੂੰ ਹੂੰ
ਹੂੰ।
ਵਿੱਚੋਂ, ਹੈ ਨਾ।
ਹੂੰ। ਹੂੰ।
ਬਹੁਤ ਥਾਵਾਂ ਦੇ ਉੱਤੇ ਮੈਂ ਦੇਖਿਆ ਕਿ ਇਹ ਰਸਮਾਂ ਹੀ ਮਿਸ ਹੋ ਰਹੀਆਂ ਨੇ, ਗਾਇਬ ਹੋ ਰਹੀਆਂ ਨੇ।
ਹੂੰ
ਹੂੰ।
ਇਹਨੂੰ ਟਾਈਮ ਬੇਸਡ ਜਾਂ ਆਊਟ ਆਫ ਡੇਟ ਸਮਝਿਆ ਜਾ ਰਿਹਾ ਨਵੀਂ
ਹੂੰ ਹੂੰ।
ਹੂੰ।
ਪੀੜ੍ਹੀ ਵੱਲੋਂ।
ਹੂੰ।
ਰਾਣਾ ਸਾਹਿਬ, ਜਿਸ ਤਰ੍ਹਾਂ ਗੱਲਾਂ ਚੱਲਦੀਆਂ ਨੇ, ਸ਼ੁਰੂ 'ਚ ਵੀ ਪੁਰਾਣੇ ਬਜ਼ੁਰਗਾਂ ਕੋਲ ਅਸੀਂ ਸੁਣਦੇ ਰਹੇ, ਦੁੱਧ ਪੁੱਤ ਵਾਲੀ ਗੱਲ ਹੁੰਦੀ ਸੀ ਜਾਂ ਪਾਣੀ ਤੇ ਦੁੱਧ ਨਹੀਂ ਵੇਚਣਾ ਚਾਹੀਦਾ, ਕੁਛ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ।
ਹਾਂਜੀ
ਪਰ ਇੱਕ ਪਾਸੇ ਇਹ ਦੇਖਿਆ ਜਾਏ, ਆਪਾਂ ਕਹਿ ਰਹੇ ਬਦਲਾਅ ਆਏ, ਕੀ ਇਹ ਬਦਲਾਅ ਆਉਣੇ ਜ਼ਰੂਰੀ ਨਹੀਂ ਨੇ ਵਿੱਚ ਕਿਤੇ ਕਿਤੇ?
ਹਾਂਜੀ।
ਕਿਉਂਕਿ ਆਪਾਂ ਉਦੋਂ ਕਹਿੰਦੇ ਸੀ ਕਿ ਦੁੱਧ ਵੇਚਣਾ ਨਹੀਂ ਚਾਹੀਦਾ, ਪਰ ਕਿਤੇ ਨਾ ਕਿਤੇ ਚੀਜ਼ਾਂ ਦਾ ਆਦਾਨ ਪ੍ਰਦਾਨ, ਬਾਰਟਰ ਪ੍ਰਣਾਲੀ, ਵਸਤੂ ਵਿਨਿਮय ਪ੍ਰਣਾਲੀ ਜਿਹਨੂੰ ਆਪਾਂ ਕਹਿੰਦੇ ਚੀਜ਼ ਦੇ ਅਦਲੇ ਦੇ ਬਦਲੇ ਦੂਸਰੀ ਚੀਜ਼ ਲੈਣੀ, ਉਹ ਉਦੋਂ ਵੀ ਚੱਲਦਾ ਸੀਗਾ।
ਹੂੰ।
ਇਹ ਬਦਲਾਅ ਹੈਗਾ ਤੇ ਕਿਉਂ ਜ਼ਿਆਦਾ ਵੱਧ ਗਿਆ, ਦਾ ਰੀਜ਼ਨ ਕੀ ਹੈ?
ਹਾਂ, ਇਹ ਜ਼ਿਆਦਾ ਇਸ ਕਰਕੇ ਵੱਧ ਗਿਆ ਕਿਉਂਕਿ ਅਸੀਂ ਹੁਣ ਜਿਹੜੀ ਦੁਨੀਆ ਦੇ ਵਿੱਚ ਰਹਿ ਰਹੇ ਹਾਂ, ਇਹ ਬਾਜ਼ਾਰ ਦੀ ਦੁਨੀਆ, ਇਹ ਵਿਸ਼ਵੀਕਰਨ ਦਾ ਦੌਰ ਹੈ।
ਹੂੰ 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 ਹੂੰ
ਇਸ ਦੁਨੀਆ ਦੇ ਵਿੱਚ, ਇਸ ਦੌਰ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਗੱਲ ਨਵੀਂ ਵਾਪਰੀ ਹੈ, ਹੈ ਨਾ, ਬਦਲਾਅ ਆ, ਉਹ ਹੈਗੀ ਹੈ ਮੁਨਾਫਾਖੋਰੀ ਦੀ ਪ੍ਰਵਿਰਤੀ।
ਹੂੰ।
ਮੁਨਾਫਾਖੋਰੀ।
ਹੂੰ।
ਤੁਸੀਂ ਜਿਹੜੀ ਬਾਰਟਰ ਸਿਸਟਮ ਦੀ ਗੱਲ ਕੀਤੀ ਹੈ ਕਿ ਮੈਨੂੰ ਦੁੱਧ ਦੀ ਲੋੜ ਸੀ, ਤੁਹਾਨੂੰ ਦਾਲ ਦੀ ਲੋੜ ਸੀ,
ਹੂੰ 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 ਹੂੰ
ਹੂੰ।
ਅਸੀਂ ਉਹ ਆਪਸ ਵਿੱਚ ਹੀ ਵਟਾ ਲਈ,
ਹੂੰ।
ਹੂੰ
ਹੈ ਨਾ। ਤੁਹਾਨੂੰ ਕਪਾਹ ਦੀ ਲੋੜ ਸੀ, ਮੈਨੂੰ ਮੱਕੀ ਦੀ ਲੋੜ ਸੀ, ਆਪਾਂ ਵਟਾ ਲਈ।
ਹੂੰ।
ਹੂੰ
ਤੁਹਾਨੂੰ ਜੁੱਤੀ ਦੀ ਲੋੜ ਸੀ, ਮੈਨੂੰ ਕਮੀਜ਼ ਦੀ ਲੋੜ ਸੀ, ਆਪਾਂ ਵਟਾ ਲਈ। ਜਿਹਦੇ
ਹੂੰ ਹੂੰ
ਹੂੰ।
ਕੋਲ ਜਿਹੜੀ ਚੀਜ਼ ਹੈ, ਇਹ ਬਾਰਟਰ ਸਿਸਟਮ ਸੀ।
ਹੂੰ।
ਹੂੰ।
ਉਹਦੇ ਵਿੱਚ ਸਾਂਝ ਸੀ, ਪਿਆਰ ਸੀ, ਅਪਣੱਤ ਸੀ ਔਰ ਰਿਸ਼ਤਿਆਂ ਦਾ ਜਿਹੜਾ ਨਿੱਘ ਸੀ।
ਜੀ ਜੀ ਜੀ।
ਬਿਲਕੁਲ।
ਹੁਣ ਜੋ ਉਹ ਸਾਰਾ ਕੁਝ ਬਾਜ਼ਾਰ ਦੇ ਵਿੱਚ ਆ ਗਿਆ, ਤੋ ਬਾਰਟਰ ਸਿਸਟਮ ਬੰਦ ਹੋ ਗਿਆ।
ਹੂੰ ਹੂੰ
ਬਾਜ਼ਾਰ ਦਾ ਮੁੱਖ ਕੰਮ ਹੈ ਜਿਹੜਾ ਉਹ ਮੁਨਾਫਾ।
ਹੂੰ।
ਹੂੰ ਹੂੰ। ਰਾਣਾ ਸਾਹਿਬ, ਥੋੜ੍ਹੀ ਮਾਫੀ ਚਾਹੁੰਦੇ ਤੇ ਗੱਲ ਰੋਕਣ ਲਈ, ਇੱਕ ਕਾਲਰ ਬਣੇ ਹੋਏ ਨੇ ਮਨਦੀਪ, ਆਪਾਂ ਗੱਲ ਕਰੀਏ ਜੀ।
ਉਹੀ
ਹਾਂਜੀ ਹਾਂ, ਜ਼ਰੂਰ। ਹੈਲੋ।
ਹਾਂਜੀ।
ਹੈਲੋ, ਹਾਂਜੀ, ਕੈਪਟਨ
ਚਤਰ ਸਿੰਘ।
ਸ਼ਤਰ ਸਿੰਘ ਜੀ।
ਹਾਂਜੀ।
ਹਾਂਜੀ,
ਚਤਰ ਸਿੰਘ।
ਕੈਪਟਨ ਸਾਹਿਬ, ਸਵਾਗਤ ਹੈ ਜੀ।
ਸਵਾਗਤ ਕਰਦੇ ਹਾਂ ਜੀ ਤੁਹਾਡਾ।
ਹਾਂਜੀ।
ਮੈਂ ਇੱਥੋਂ ਬੋਲ ਰਿਹਾ, ਚੱਤਰ ਸਿੰਘ ਨਾਲ, ਛੱਤਰ ਸਿੰਘ ਨਾਲ, ਛੱਤਰ ਨਹੀਂ, ਚੱਤਰ, CHATTR।
ਜੀ ਜੀ ਜੀ, ਬਿਲਕੁਲ ਕੈਪਟਨ ਸਾਹਿਬ, ਸਵਾਗਤ ਕਰਦੇ ਹਾਂ ਜੀ ਹੱਥ ਜੋੜ ਕੇ ਤੁਹਾਡਾ। ਕੀ ਹਾਲ ਚਾਲ ਹੈ?
ਚਲੋ ਛੱਤਰ ਸਿੰਘ ਦੀ ਤਾਂ ਕੋਈ ਗੱਲ ਨਹੀਂ, ਚੱਤਰ ਸਿੰਘ ਹੈ।
ਹਾਂਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ ਜੀ।
ਮੈਂ ਸਵਾਲ ਇਹ ਕਰ ਰਿਹਾ ਸੀ ਕਿ ਜਿਹੜਾ ਸੱਭਿਆਚਾਰ ਹੈ, ਇਹ ਸਕੂਲਾਂ ਤੋਂ ਸ਼ੁਰੂ ਹੋਣਾ ਚਾਹੀਦਾ ਹੈ। ਸਕੂਲਾਂ 'ਚ ਬੱਚਿਆਂ ਨੂੰ ਸ਼ੁਰੂ ਤੋਂ ਸਿਖਾਉਣਾ ਚਾਹੀਦਾ ਵੀ ਸਾਡਾ ਪੰਜਾਬੀ ਸੱਭਿਆਚਾਰ ਕੀ ਹੈ। ਔਰ ਦੂਸਰਾ ਮੈਂ ਦੱਸ ਰਿਹਾ ਸੀ ਵੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਤੋਂ, ਮਹਿਤਾ ਕਾਲੂ ਨੇ 20 ਰੁਪਏ ਦਿੱਤੇ ਸੀ ਗੁਰੂ ਨਾਨਕ ਦੇਵ ਜੀ ਨੂੰ, ਕੁਝ ਕਰਕੇ ਆਓ, ਉਹਨਾਂ ਨੇ 20 ਰੁਪਏ ਦਾ ਲੰਗਰ ਲਗਾਇਆ ਸੀ। ਦੇਖੋ ਸਾਰੇ ਜਹਾਨ ਵਿੱਚ ਹੁਣ ਤੱਕ ਚੱਲ ਰਿਹਾ। ਇਸ ਕਰਕੇ ਜੋ ਗੁਰੂ ਨਾਨਕ ਦੇਵ ਦੀ ਸਿੱਖਿਆ ਹੈ, ਉਹ ਪੂਰੇ ਸੰਸਾਰ 'ਚ ਪੂਰੇ ਮਾਨਵ ਜਾਤੀ ਵਾਸਤੇ ਬਹੁਤ ਉੱਚੀ ਸਿੱਖਿਆ ਹੈ। ਜੇ ਉਹਦੇ ਉੱਪਰ ਅਸੀਂ ਚੱਲਦੇ ਰਹਾਂਗੇ ਤਾਂ ਪੰਜਾਬੀ ਸੱਭਿਆਚਾਰ ਤਾਂ ਬਣਿਆ ਹੀ ਰਹੇਗਾ ਹਮੇਸ਼ਾ ਹੀ ਸਾਡੇ ਨਾਲ।
ਜੀ, ਉਹਨਾਂ ਨੇ ਸਕੂਲੀ ਪੱਧਰ ਤੋਂ ਵੀ ਸੱਭਿਆਚਾਰ ਨਾਲ ਜੁੜਨ ਦੀ ਗੱਲ ਕੀਤੀ।
ਹਾਂਜੀ ਹਾਂ, ਉਹਨਾਂ ਦਾ ਸਵਾਲ ਹੈ ਜਿਹੜਾ ਬਹੁਤ ਅੱਛਾ ਸਵਾਲ ਹੈ, ਕਿਉਂਕਿ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਸਕੂਲ ਦੇ ਵਿੱਚ ਪੜ੍ਹਾਉਣਾ ਗਵਰਨਮੈਂਟ ਪ੍ਰਾਇਮਰੀ ਸਕੂਲ ਬਨਵਾਰੇ ਦੇ ਵਿੱਚ ਪੜ੍ਹਾਉਣਾ।
ਜੀ,
ਸਾਡੇ ਕੋਲ ਪ੍ਰਾਇਮਰੀ ਸਕੂਲ ਦੇ ਵਿੱਚ ਉਹ ਬੱਚੇ ਨੇ ਜਿਹੜੇ ਛੋਟੇ ਛੋਟੇ ਨੇ, ਫੁੱਲਾਂ ਵਰਗੇ ਬੱਚੇ ਨੇ। ਉਹਨਾਂ ਨੇ ਸਵਾਲ ਕੀਤਾ ਕਿ ਸਕੂਲ ਦੇ ਵਿੱਚੋਂ ਸਾਨੂੰ ਬੱਚਿਆਂ ਨੂੰ ਸੱਭਿਆਚਾਰਕ ਜਿਹੜੀ ਗੁੜ੍ਹਤੀ ਆ, ਜਿਹੜੀ ਸਿੱਖਿਆ ਉਹ ਦੇਣ ਦੀ ਸਿਲੇਬਸ ਦੇ ਨਾਲ ਨਾਲ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਸੱਚਮੁੱਚ ਬੜਾ ਜ਼ਰੂਰੀ ਮਸਲਾ ਹੈ ਕਿ ਅਸੀਂ ਅਗਰ ਵੱਡਿਆਂ ਨੂੰ ਇਹ ਸਾਰਾ ਕੁਝ ਦੇਣਾ ਚਾਹੁੰਦੇ ਹਾਂ ਤਾਂ ਉਹਨਾਂ ਦੇ ਬਚਪਨ ਤੋਂ ਹੀ ਸ਼ੁਰੂ ਕਰਨਾ ਪਊਗਾ। ਅਸੀਂ ਜਦੋਂ ਸਕੂਲ ਦੇ ਵਿੱਚ ਪੜ੍ਹਾਉਂਦੇ ਹਾਂ ਬੱਚਿਆਂ ਨੂੰ ਤਾਂ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਬਾਬੇ ਨਾਨਕ ਦੀ ਗੱਲ ਤੋਂ ਹੀ ਸ਼ੁਰੂ ਕਰਦੇ ਹਾਂ। ਬਾਬੇ ਨਾਨਕ ਨੇ ਸਾਨੂੰ ਦੱਸਿਆ ਕਿ ਸੱਚਾ ਸੌਦਾ ਕੀ ਹੁੰਦਾ ਹੈ। 20 ਰੁਪਈਏ ਦੇ ਵਿੱਚ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਦੁਨੀਆ ਦਾ ਸਭ ਤੋਂ ਵੱਡਾ ਬਿਜ਼ਨਸ ਕਰ ਲੈਣ ਦਾ ਆਨੰਦ ਕੀ ਹੁੰਦਾ ਹੈ ਨਾ, ਫਕੀਰੀ ਕੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਔਰ ਬਾਬੇ ਨਾਨਕ ਨੇ ਹੀ ਸਾਨੂੰ ਦੱਸਿਆ ਕਿ ਸਿਰਫ ਤੀਰ, ਤਲਵਾਰ, ਹਥਿਆਰ ਤੇ ਗੋਲੀ ਹੀ ਨਹੀਂ ਚੱਲਦੀ, ਅੱਖਰ, ਸ਼ਬਦ ਤੇ ਵਿਚਾਰ ਵੀ ਚੱਲਦਾ ਹੈ।
ਰਾਣਾ ਸਾਹਿਬ, ਸਾਡਾ ਸਵਾਲ ਵੀ ਕੁਛ ਇਸੇ ਤਰ੍ਹਾਂ ਤੁਹਾਡੇ ਮਿਲਦਾ ਜੁਲਦਾ ਹੈ ਦਰਸ਼ਕਾਂ ਦੇ ਸਵਾਲ ਨਾਲ ਕਿ ਜਿਵੇਂ ਹੁਣ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਔਰ ਇਸ ਧਰਤੀ ਦੇ ਉੱਪਰ ਜਦੋਂ ਆਧੁਨਿਕ ਜੀਵਨ ਸ਼ੈਲੀ ਦੇ ਨਾਲ ਵਾਹ ਵਾਸਤਾ ਪੈਂਦਾ ਹੈ ਤਾਂ ਕੀ ਪ੍ਰਭਾਵ ਪੈਂਦਾ ਹੈ?
ਤਾਂ ਇਹਦਾ ਸਭ ਤੋਂ ਵੱਡਾ ਪ੍ਰਭਾਵ ਇਹ ਪੈਂਦਾ ਹੈ, ਅਸੀਂ ਇਹਨੂੰ ਬਦਲਾਅ ਦੇ ਰੂਪ 'ਚ ਹੀ ਦੇਖਾਂਗੇ ਕਿ ਸਾਡੇ ਕੋਲ ਬਹੁਤ ਸਾਰੀਆਂ ਚੀਜ਼ਾਂ ਖੁੱਸ ਰਹੀਆਂ ਨੇ ਬੜੀ ਤੇਜ਼ੀ ਨਾਲ।
ਜੀ ਜੀ ਜੀ।
ਜਿਵੇਂ ਮਿਸਾਲ ਦੇ ਤੌਰ ਦੇ ਉੱਤੇ ਅਸੀਂ ਸ਼ਬਦ ਗੁਰੂ ਦਾ ਪਾਠ ਸੁਣਨ ਵਾਸਤੇ ਸਾਡਾ ਸੱਭਿਆਚਾਰਕ ਖਾਸਾ ਗੁਰਦੁਆਰੇ ਜਾਂ ਧਰਮ ਦੁਆਰੇ ਜਾਂਦੇ ਸੀ, ਪਰ ਹੁਣ ਅਸੀਂ ਉੱਥੇ ਜਾਣ ਦੀ ਥਾਂ ਸਕਰੀਨ ਦੇ ਉੱਤੇ, ਸਕਰੀਨ ਦੇ ਟੀਵੀ ਦੇ ਸਾਹਮਣੇ ਬੈਠ ਕੇ ਉਹਨੂੰ ਸੁਣ ਰਹੇ ਹਾਂ। ਉੱਥੇ ਜਾ ਕੇ ਕੁਦਰਤੀ ਤੌਰ ਦੇ ਉੱਤੇ ਸੁਣਨ ਕਰਨ ਦਾ ਮਹੱਤਵ ਤੇ ਪ੍ਰਭਾਵ ਹੋਰ ਸੀ। ਸਕਰੀਨ ਦੇ ਉੱਤੇ ਅਸੀਂ ਬੈਠੇ ਹਾਂ, ਕਈ ਵਾਰ ਅਰਦਾਸ ਹੁੰਦੀ ਹੈ, ਅਸੀਂ ਰੋਟੀ ਖਾਈ ਜਾਂਦੇ ਹਾਂ, ਅਸੀਂ ਪਏ ਹਾਂ। ਬਹੁਤ ਖਤਰਨਾਕ ਵੀ ਨੇ ਬਦਲਾਅ ਇਹ।
ਬਦਲਾਅ ਕਾਫੀ ਆ ਚੁੱਕੇ। ਰਾਣਾ ਸਾਹਿਬ, ਸਮਾਂ ਬਹੁਤ ਘੱਟ ਹੈ, ਪਰ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹਾਲੇ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਹੋਰ ਕਰਨੀਆਂ ਚਾਹ ਰਹੇ ਸੀ, ਪਰ ਤੁਸੀਂ ਇੱਕ ਸੁਲਝੇ ਹੋਏ ਇਨਸਾਨ ਹੋ, ਤੁਹਾਡੀ ਨਜ਼ਰ 'ਚ ਐਸੇ ਕਿਹੜੇ ਆਪਾਂ ਹੋਰ ਉਪਰਾਲੇ ਕਰ ਸਕਦੇ ਹਾਂ ਕਿ ਜਿਹੜੀ ਪੁਰਾਣੀ ਪੀੜ੍ਹੀ ਤੇ ਨਵੀਂ ਪੀੜ੍ਹੀ ਨਾਲ ਸਾਂਝ ਪੈ ਸਕੇ, ਸਾਡਾ ਅਮੀਰ ਵਿਰਸਾ ਬਚ ਸਕੇ, ਅੱਜ ਕੱਲ੍ਹ ਦੇਖ ਰਹੇ ਹਾਂ ਕਿ ਬੱਚੇ ਬਾਹਰ ਵੱਲ ਨੂੰ ਭੱਜ ਰਹੇ ਨੇ, ਵਿਦੇਸ਼ਾਂ 'ਚ ਭੱਜਣ ਦੀ ਹੋੜ ਲੱਗੀ ਹੋਈ ਹੈ, ਆਪਣੇ ਪੰਜਾਬ ਦੀ ਇਸ ਅਮੀਰ ਵਿਰਾਸਤ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਕੀ ਤੁਸੀਂ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂ, ਇਹਦੇ ਸੰਬੰਧ 'ਚ ਮੈਂ ਇਹੀ ਕਹਿਣਾ ਚਾਹੂੰਗਾ ਵਿਸ਼ੇਸ਼ ਤੌਰ ਦੇ ਉੱਤੇ ਕਿ ਜਦੋਂ ਟ੍ਰੈਡੀਸ਼ਨਲ ਸਾਡੇ ਪਾਰੰਪਰਿਕ ਵਿਸ਼ੇ ਸੀ ਜਿਹੜੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਸਾਡਾ ਖੋਜ ਦਾ ਖੇਤਰ ਹੈ, ਉਹਨਾਂ ਨੂੰ ਛੱਡ ਕੇ ਵਿਦੇਸ਼ ਜਾਣ ਦੀ ਹੋੜ ਦੇ ਵਿੱਚ, ਦੌੜ ਦੇ ਵਿੱਚ ਲੋਕ ਲੱਗੇ ਹੋਏ ਨੇ, ਤਾਂ ਇੱਕ ਨਵੀਂ ਪੀੜ੍ਹੀ ਦੇ ਨਵੇਂ ਰਸਤੇ ਨੇ, ਨਵੀਂ ਮੰਜ਼ਿਲ ਹੈ ਅਤੇ ਨਵਾਂ ਉਹਨਾਂ ਦਾ ਕਾਰਜਸ਼ੈਲੀ ਹੈ ਜ਼ਿੰਦਗੀ ਦੀ।
ਜੀ। ਹੂੰ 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 ਹੂੰ
ਜੀ।
ਇਹਦੇ ਵਿੱਚ ਮੈਨੂੰ ਲੱਗਦਾ ਕਿ ਨਵੀਂ ਅਤੇ ਪੁਰਾਣੀ ਪੀੜ੍ਹੀ ਦੇ ਵਿਚਕਾਰ ਜਿਹੜੀ ਚੀਜ਼ ਪੁਲ ਬਣ ਸਕਦੀ ਹੈ, ਉਹ ਅੱਖਰਾਂ, ਸ਼ਬਦਾਂ ਅਤੇ ਵਿਚਾਰਾਂ ਦਾ ਪੁਲ ਹੀ ਹੈ। ਉਹ
ਹੂੰ
ਹੂੰ
ਕਿਤਾਬ ਦੇ ਰਾਹੀਂ ਬਣ ਸਕਦਾ, ਉਹ ਚੇਤਨਾ ਰਾਹੀਂ ਬਣ ਸਕਦਾ, ਉਹ ਆਪਸੀ ਸੋਝੀ, ਆਪਸੀ ਸਿਆਣਪ ਦੇ ਰਾਹੀਂ ਬਣ ਸਕਦਾ, ਜਿਹਦੇ ਰਾਹੀਂ ਅਸੀਂ ਪਿੱਛੇ ਨੂੰ ਜਾ ਸਕਦੇ ਹਾਂ, ਪਿਛਲੇ ਅੱਗੇ ਨੂੰ ਆ ਸਕਦੇ ਨੇ ਅਤੇ ਜ਼ਿੰਦਗੀ ਖੂਬਸੂਰਤ ਹੋ ਸਕਦੀ ਹੈ।
ਹੂੰ ਹੂੰ ਹੂੰ
ਔਰ ਖੂਬਸੂਰਤ ਜ਼ਿੰਦਗੀ ਦਾ ਹੀ ਸੱਭਿਆਚਾਰ ਹਮੇਸ਼ਾ ਖੂਬਸੂਰਤ ਹੁੰਦਾ ਹੈ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਕੀਤੀ ਹੈ ਜੀ ਤੁਸੀਂ।
ਹੂੰ ਹੂੰ ਹੂੰ
ਔਰ ਰਾਣਾ ਸਾਹਿਬ, ਜਿਸ ਤਰ੍ਹਾਂ ਕਹਿੰਦੇ ਕਿ ਅਸੀਂ ਸਾਡੇ ਪੰਜਾਬੀ ਸੱਭਿਆਚਾਰ ਅਮੀਰ ਵਿਰਾਸਤ ਹੈ, ਔਰ ਤੁਸੀਂ ਬਹੁਤ ਵਧੀਆ ਸਾਡੇ ਨਾਲ ਜਾਣਕਾਰੀ ਵੀ ਸਾਂਝੀ ਕੀਤੀ। ਜਾਂਦੇ ਜਾਂਦੇ ਇੱਕ ਸੰਦੇਸ਼ ਜਿਹੜਾ ਤੁਸੀਂ ਦੇਣਾ ਚਾਹੋ ਸਾਡੇ ਦਰਸ਼ਕਾਂ ਨੂੰ।
ਸੰਦੇਸ਼ ਇਹੀ ਹੈ ਕਿ ਆਪਾਂ ਸਾਰੇ, ਆਪਾਂ ਤਿੰਨੇ ਵੀ ਸ਼ਾਮਲ ਹੈ ਇਹਦੇ ਵਿੱਚ, ਸਾਰੇ ਪੰਜਾਬੀ, ਪੰਜਾਬ ਤੇ ਪੰਜਾਬੀਅਤ, ਇਸ ਗੱਲ ਦੇ ਉੱਤੇ ਆਪਣਾ ਪੱਕਾ ਇਰਾਦਾ ਹੈ ਜਿਹੜਾ, ਪੱਕਾ ਵਿਚਾਰ ਹੈ ਜਿਹੜਾ, ਪੱਕੀ ਦ੍ਰਿਸ਼ਟੀ ਹੈ ਜਿਹੜੀ ਉਹ ਰੱਖ ਲਵੇ ਕਿ ਅਸੀਂ ਨਵੇਂ ਤੇ ਪੁਰਾਣੇ ਦਾ ਜਿਹੜਾ ਜੋੜ ਹੈ, ਸਮਤੋਲ ਹੈ, ਉਹ ਬਣਾਉਣਾ ਹੈ, ਬੈਲੈਂਸ ਬਣਾਉਣਾ।
ਜੀ। ਹੂੰ
ਸਾਡੀ ਜ਼ਿੰਦਗੀ ਬੈਲੈਂਸ ਤੋਂ ਬਾਹਰ ਹੈ, ਅਸੀਂ ਅਨੁਸ਼ਾਸਨਹੀਨਤਾ ਵੱਲ ਨੂੰ ਵਧੇ ਹੋਏ ਹਾਂ।
ਹੂੰ
ਅਗਰ ਸਾਰਾ ਕੁਛ ਡਿਸਿਪਲਨ ਦੇ ਵਿੱਚ ਆ ਜੇ, ਲਾਲਾ ਹਰਦਿਆਲ ਨੇ ਕਿਹਾ ਸੀ, ਕਹਿੰਦਾ ਦੁਨੀਆ ਦਾ ਕਲਚਰ, ਦੇਸ਼ ਦਾ ਕਲਚਰ, ਪੰਜਾਬ ਦਾ ਕਲਚਰ, ਤੁਹਾਡੇ ਪਿੰਡ ਸ਼ਹਿਰ ਦਾ ਕਲਚਰ, ਘਰ ਦਾ ਕਲਚਰ ਬਾਅਦ 'ਚ ਆ, ਪਹਿਲਾਂ ਤੁਹਾਡਾ ਸੈਲਫ ਕਲਚਰ ਆ।
ਹੂੰ ਹੂੰ ਬਿਲਕੁਲ।
ਕਿਆ ਬਾਤ ਹੈ।
ਸਾਨੂੰ ਆਪਣੇ ਸਵੈ ਕਲਚਰ ਦੀ, ਸੈਲਫ ਕਲਚਰ ਦੇ ਵਿੱਚ ਪਹਿਲਾਂ ਆਉਣ ਦੀ ਲੋੜ ਆ। ਸਾਰੇ ਕਲਚਰ ਨੇ ਜਿਹੜੇ ਠੀਕ ਹੋ ਜਾਣਗੇ ਉਹਦੇ ਨਾਲ।
ਹੂੰ ਬਿਲਕੁਲ ਜੀ।
ਬਹੁਤ ਖੂਬ ਰਾਣਾ ਸਾਹਿਬ, ਔਰ ਵਾਕਈ ਅੱਜ ਦੇ ਇਸ ਵਿਸ਼ੇ ਤੇ ਤੁਸੀਂ ਬੇਹੱਦ ਜਾਣਕਾਰੀ ਭਰਪੂਰ ਗੱਲਾਂ ਕੀਤੀਆਂ। ਵਾਕਈ ਤੁਹਾਨੂੰ ਦੇਖ ਕੇ ਲੱਗਦਾ ਹੈ ਕਿ ਤੁਸੀਂ ਆਪਣੇ ਉਸ ਵਿਰਾਸਤ ਨੂੰ ਕਾਇਮ ਰੱਖਿਆ ਹੋਇਆ, ਔਰ ਸਿਰਫ ਅੱਖਰਾਂ ਨਾਲ ਵਾਬਸਤਗੀ ਹੀ, ਸਾਖਰ ਹੋਣਾ ਹੀ ਕਾਫੀ ਨਹੀਂ ਹੁੰਦਾ, ਸਿਆਣਾ ਹੋਣਾ ਵੀ ਕਾਫੀ ਹੁੰਦਾ, ਆਪਣੇ ਵਿਰਸੇ ਨੂੰ ਸੰਭਾਲਣਾ ਵੀ ਕਾਫੀ ਹੁੰਦਾ।
ਹੂੰ
ਬਹੁਤ ਲਾਹੇਵੰਦ ਜਾਣਕਾਰੀ ਤੁਸੀਂ ਦਿੱਤੀ। ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ
Thank you, ਬਹੁਤ
ਬਹੁਤ
ਸ਼ੁਕਰੀਆ ਅਦਾ ਕਰਦੇ ਹਾਂ
ਸ਼ੁਕਰੀਆ,
ਸ਼ੁਕਰੀਆ ਜੀ।
ਜੀ ਔਰ ਵਿਦਾ ਲੈਂਦੇ ਹਾਂ ਜੀ।
ਬਹੁਤ ਸ਼ੁਕਰੀਆ।
ਧੰਨਵਾਦ।